ਤੁਹਾਡੀ ਸਰਕਾਰ ਧਰਨਿਆਂ 'ਚ ਹੀ ਬਣੀ ਹੈ ਨਾ, ਤੁਹਾਡੀ ਧਰਨਿਆਂ 'ਚ ਹੀ ਬਣੀ ਹੈ ਨਾ।
ਮੈਂ ਤਾਂ ਤੁਹਾਡੇ ਨਾਲ, ਮੈਂ ਤਾਂ ਹੁਣ ਵੀ ਪਹਿਲਾਂ ਉਹ ਚਲੋ ਤੁਸੀਂ ਕਹੋਗੇ ਮੈਂ ਤੁਹਾਡੇ ਨਾਲ ਹੀ ਯਾਰ, ਕੋਈ ਗੱਲ ਨਹੀਂ।
ਇੱਕ ਮਿੰਟ, ਇੱਕ ਮਿੰਟ ਖੜੀ। ਐਮਐਲਏ ਸਾਹਿਬ, ਇਹ ਤੁਹਾਡੇ ਸਾਰੇ ਐਮਐਲਏ ਮੰਤਰੀ ਇਹ ਵਿਹਲੜ ਸ਼ਬਦ ਕਿੱਥੋਂ ਸਿੱਖ ਗਏ, ਸਾਨੂੰ ਇਹ ਵੀ ਦੱਸ ਦਿਓ।
ਸੁਖਬੀਰ ਨਾਲ ਰਾਏ ਕਰਕੇ ਆਇਓ, ਉਹਨੇ ਕਿਹਾ ਜੀ ਵੀ ਇਹ ਉਹ ਬੰਦੇ ਆ ਜਿਨ੍ਹਾਂ ਨੂੰ ਘਰੇ ਨਹੀਂ ਪੁੱਛਦਾ, ਤੇ ਅੱਜ ਸੁਖਬੀਰ ਨੂੰ ਨਹੀਂ ਪੁੱਛਦਾ, ਇਹ ਨਾ ਹੋਵੇ ਵੀ ਤੁਹਾਡੇ ਨਾਲ ਵੀ ਇਹੀ ਹੋਵੇ। ਅਸੀਂ ਤਾਂ ਵਿਹਲੇ ਹੈਗੇ ਹੈਗੇ, ਸਾਡੇ ਲੋਕਾਂ ਬਾਰੇ ਜਾਣਦੇ ਆ।
ਕੰਮ ਮੈਂ ਤਾਂ ਤੁਹਾਡਾ ਹੈ, ਜੇ ਐ ਕਰੂੰਗਾ ਜੇ ਕੰਮ ਠੀਕ ਹੈ।
ਨਹੀਂ, ਐ ਨਹੀਂ ਜੀ, ਤੁਹਾਡਾ ਕਹਿ ਕੇ ਨਹੀਂ ਸਰਦਾ ਹੁੰਦਾ। ਤੁਸੀਂ ਐਮਐਲਏ ਨਹੀਂ ਸੀ ਨਾ ਉਦੋਂ, ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਬਹਿੰਦੇ ਰਹੇ ਹੋ।
ਤੁਸੀਂ ਵੀ ਤੇ ਮੈਂ ਤਾਂ
ਜਦੋਂ ਐਮਐਲਏ ਬਣ ਗਏ ਫਰਕ ਪੈ ਜਾਂਦਾ ਹੁੰਦਾ, ਕਹਿੰਦੇ ਅੱਖਾਂ ਬੰਦੀਆਂ ਉਹੀ ਹੁੰਦੀਆਂ, ਝੱਕ ਨਹੀਂ ਫਰਕ ਪੈ ਜਾਂਦਾ।
ਨਹੀਂ ਨਹੀਂ
36,000 ਰੁਪਈਆ ਬਣਦਾ ਸਾਡਾ, 36 ਦਾ ਵਿਆਜ ਲਓ। ਐ ਨਹੀਂ ਹੁੰਦਾ ਤੁਸੀਂ, ਨਾ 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 ਐਮਐਲਏ ਸਾਹਿਬ ਐ ਨਹੀਂ। ਤੁਸੀਂ ਕਿੱਥੇ ਕਿਹਾ ਸੀ, ਤੁਸੀਂ ਕਿੱਥੇ ਕਿਹਾ ਸੀ ਵੀ ਅਸੀਂ ਸਾਡੇ ਕੋਲ
3 ਸਾਲਾਂ ਦਾ ਇਹੀ ਬਣ ਗਿਆ ਨਾ।
ਫਿਰ ਗੱਲ ਸੁਣੋ, ਉਹ ਤਾਂ ਹੀ ਕਿਹਾ ਵੀ ਜਿਹੜਾ ਲੇਟ ਹੈ, ਜਿਹੜਾ ਲੇਟ ਆ ਉਹ ਵਿਆਜ ਹੀ ਹੈ ਉਹ।
ਪੈਸੇ ਨਹੀਂ ਥੋੜੇ? ਮੈਂ ਇੱਕ ਮਿੰਟ, ਤੁਹਾਡਾ ਸੀਐਮ ਬਣ ਤੋਂ ਪਹਿਲਾਂ ਸੌਂਤਾ ਲੈਣਾ, ਸੌਂਤਾ ਲੈਣਾ ਕਹਿੰਦਾ ਤੁਸੀਂ ਸੌਂਤਾ ਲਓ ਜੀ, ਸੌਂਤਾ ਲਓ ਨਾ, ਐ ਨਹੀਂ ਹੁੰਦਾ। ਹੁਣ ਮੈਨੂੰ ਐਂ ਦੱਸ ਦਿਓ ਵੀ ਤੁਸੀਂ ਇਹੋ ਜਿਹਾ ਅਲਾਦੀਨ ਦਾ ਚਿਰਾਗ ਕਿਹੜਾ ਕਿ ਜਿਹੜੀ ਤੁਸੀਂ ਸਿੱਖਿਆ ਕ੍ਰਾਂਤੀ ਲਿਆਤੀ। ਭਾਈ ਹੁਣ ਮੈਨੂੰ ਤਾਂ ਐ ਲੱਗਦਾ ਵੀ ਜੇ ਕਿਤੇ ਬਾਈ ਸਣ ਕੁੱਤੀ ਸੂਪੇ ਤੇ ਤੁਸੀਂ ਕੁੱਤੀ ਨੂੰ ਰੋਟੀ ਪਾਉ, ਤੇ ਤੁਸੀਂ ਤਾਂ ਕੁੱਤੀ ਦੇ ਕਤੂਰਿਆਂ ਤੇ ਵੀ ਫੋਟੋਆਂ ਲਵਾ ਲਓ। ਤੁਹਾਡੀ ਤਾਂ ਉਹ ਗੱਲ ਹੋ ਗਈ ਨਾ। ਦੇਖੋ, ਤੁਸੀਂ ਉਹੀ ਗੱਲ ਕਰਦੇ ਹੋ ਜਿਹੜੀ ਅਕਾਲੀਆਂ ਨੇ ਕਾਂਗਰਸੀਆਂ ਨੇ। ਤੁਹਾਡਾ ਹੱਥ ਉਹਨਾਂ ਨਾਲੋਂ ਵੀ ਮਾੜਾ ਅਕਾਲੀਆਂ ਨਾਲੋਂ ਤਾਂ। ਤੁਹਾਡਾ ਮੁੱਖ ਮੰਤਰੀ ਇਹ ਕਹਿੰਦਾ ਵੀ ਓਨਾ ਚਿਰ ਲੋਕ ਯਕੀਨ ਨਹੀਂ ਕਰਦੇ ਜਿੰਨਾ ਚਿਰ ਖਾਤੇ ਨਹੀਂ ਪੈਸੇ ਦੇ। ਹੁਣ ਤੁਹਾਡੇ ਤੇ ਅਸੀਂ ਯਕੀਨ ਕਿਵੇਂ ਕਰ ਲਈਏ? ਇਹ ਤਾਂ ਤੁਹਾਡੇ ਭਗਵੰਤ ਮਾਨ ਦੀ ਕਿਹਾ ਹੋਇਆ ਨਾ।
ਜਿਹੜਾ ਅੱਜ ਤੁਸੀਂ ਉਦਘਾਟਨ ਕਰਨ ਆਏ ਹੋ, ਜਿਹੜੀ ਇਹ ਕੰਧ ਆ ਗਈ, ਇਹ ਕੀ ਸਰਕਾਰ ਨੇ ਬਣਾਈ ਹੈ? ਇਹ ਤਾਂ ਪਿੰਡ ਨੇ ਬਣਾਈ ਹੈ ਪੈਸੇ ਇਕੱਠੇ ਕਰਕੇ। ਕੀ ਕੀ ਕਾਹਦਾ ਉਦਘਾਟਨ ਕਰਦੇ ਹੋ ਤੁਸੀਂ?
ਜਿਹੜਾ ਤੁਸੀਂ ਸੀਐਮ ਕਹਿੰਦਾ ਹੁੰਦਾ ਸੀ ਕਰਮ ਕਰਮ ਤਾਂ ਮਿਸਤਰੀ ਦੇ ਆ, ਉਹਨਾਂ ਦੇ ਕਿਹੜੇ ਨੀਂਹ ਪੱਥਰ ਚ ਨਾ, ਦਿੱਲੀ ਵਾਲਿਆਂ ਦੇ ਜਾ ਕੇ ਨੀਂਹ ਪੱਥਰ ਪਾਤੇ। ਕਿਤੇ ਹਰਸਿਮਰਤ ਵਾਲੀ ਨਾ ਹੋਵੇ, ਉਹਨੇ ਵੀ ਕਿਹਾ ਸੀ ਵੀ ਜਿਹਨੇ ਕਰੀ ਤੇ ਜਿਹਨੇ ਕਰਾਈ, ਜਿਹਨੇ ਸਿਆਸਤ ਕੀਤੀ, ਉਹਦਾ ਕੱਖ ਨਾ ਰਹੇ। ਤੇ ਕਿਤੇ ਇਹ ਵੀ ਨਾ ਹੋਵੇ ਵੀ ਤੁਹਾਡਾ ਝਾੜੂ ਵਾਲਿਆਂ ਦਾ ਵੀ ਮੁੜ ਕੇ ਝਾਕੋ ਨਾ, 5 ਸਾਲ ਮੁੜ ਕੇ ਨਹੀਂ ਤੁਹਾਨੂੰ ਲੋਕਾਂ ਨੇ ਵੜਨ ਦੇਣਾ ਪਿੰਡ।
ਸਵਾਲਾਂ ਦਾ ਸਾਹਮਣਾ ਕਰਦੇ ਹੋ ਤੁਸੀਂ, ਇਹ ਪਤਾ ਨਹੀਂ ਕਿਉਂ ਹੱਲ ਕਿਉਂ ਨਹੀਂ ਕਰਦੇ।
ਹਾਂਜੀ,
ਰੋਜ਼ ਤੁਹਾਨੂੰ ਲੋਕਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਦੇਖੋ ਮੈਂ ਤਾਂ ਥੋੜਾ ਸੁਨੇਹਾ ਹੀ ਲਾ ਸਕਦਾ ਜੀ। ਦੇਖੋ
ਨਹੀਂ, ਸੁਨੇਹਾ ਤਾਂ ਕਿਉਂ ਤੁਹਾਡੇ ਕੋਲ ਪਾਵਰ ਹੈ। ਤੁਸੀਂ ਜੇ ਸਾਰੇ ਐਮਐਲਏ ਘੱਟੋ ਘੱਟ ਬਠਿੰਡੇ ਜ਼ਿਲ੍ਹੇ ਦੇ ਐਮਐਲਏ ਇਕੱਠੇ ਹੋ ਕੇ ਡੀ ਸਾਹਿਬ ਨੂੰ ਕਹੋ, ਉੱਤੇ ਮੰਤਰੀ ਨੂੰ ਕਹੋ, ਸਿੱਖਿਆ ਮੰਤਰੀ ਨੂੰ ਕਹੋ, ਜਿਹਦੇ ਨਾਲ ਸੰਬੰਧਿਤ ਹੈ ਉਹਦੇ ਨਾਲ ਮਸਲਾ ਹੱਲ ਹੋਵੇ।
ਆਹੋ ਫਿਰ ਸੁਣੋ, ਕਹਿ ਦਿਆਂਗੇ ਜੀ, ਇਕੱਠੇ ਕਰ ਦਾਂਗੇ, ਕਹਿ ਦਿਆਂਗੇ, ਕਹਿ ਦਿਆਂਗੇ ਜੀ।
ਫੇਰ ਵੀ ਘੱਟੋ ਘੱਟ ਸਾਡੇ ਸਵਾਲ ਤਾਂ ਸੁਣੋ ਨਾ।
ਹਾਂਜੀ ਸੁਣਾਓ।
ਹਾਂ, ਦੇਖੋ, ਪਹਿਲੇ ਸਵਾਲ ਤਾਂ ਸਾਡੇ ਸਿੱਖਿਆ ਇਹ ਜਿਹੜੀ ਕ੍ਰਾਂਤੀ ਵਾਲੀ ਗੱਲ ਇਹਦੇ ਬਾਰੇ ਹੀ ਹੈ। ਸਾਡਾ ਬਹੁਤ ਇਹ ਸਾਫ਼ ਆ ਵੀ ਸਿੱਖਿਆ ਕ੍ਰਾਂਤੀ ਜੇ ਲਿਆਉਣੀ ਆਪਾਂ, ਪਹਿਲਾਂ ਸਕੂਲਾਂ ਦਾ ਮਾਹੌਲ ਠੀਕ ਕਰਗੇ, ਸਕੂਲਾਂ 'ਚ ਟੀਚਰ ਪੂਰੇ ਕਰਗੇ। ਕੋਈ ਸਿੱਖਿਆ ਕ੍ਰਾਂਤੀ ਕੰਧ ਕੱਢ ਕੇ, ਕੰਧ ਨੂੰ ਰੰਗ ਕਰਕੇ, ਇਹਦੇ ਨਾਲ ਤਾਂ ਨਹੀਂ ਸਿੱਖਿਆ ਕ੍ਰਾਂਤੀ ਆਉਂਦੀ। ਇਹ ਆਪਾਂ ਸਾਰੇ ਜਾਣਦੇ ਹਾਂ। ਦੇਖੋ, ਤੁਸੀਂ ਪੜ੍ਹੇ ਹੋ, ਖਾਸ ਕਰਕੇ ਤੁਸੀਂ ਮਾਸਟਰ ਹੋ, ਟੀਚਰ ਰਹੇ ਹੋ। ਸਕੂਲਾਂ ਦਾ ਮਾਹੌਲ ਜੇ ਠੀਕ ਹੈ, ਸਕੂਲਾਂ ਦੇ ਟੀਚਰ ਪੂਰੇ ਹੈ, ਉਹਦੇ ਨਾਲ ਸਿੱਖਿਆ ਕ੍ਰਾਂਤੀ ਆਉਂਦੀ। ਆਪਾਂ ਤੱਪੜਾਂ 'ਤੇ ਬਹਿ ਕੇ ਪੜ੍ਹੇ ਹੋਏ ਹਾਂ, ਮੈਂ ਪਹਿਲਾਂ ਵੀ ਦੱਸ ਰਿਹਾ ਸੀ, ਤੇ ਕਿੱਡੇ ਕਿੱਡੇ ਤਿੰਨ ਪੜ੍ਹੇ ਪਟਵਾਰੀ ਲੱਗ ਜਾਂਦੇ ਸੀ। ਤੇ ਅੱਜ ਹਾਲਤ ਇਹ ਬਣ ਗਈ ਵੀ 10ਵੀਂ ਦੇ ਬੱਚੇ ਨੂੰ ਇੱਥੇ ਸੱਦ ਲਓ, ਸ਼ਬਦ ਨਹੀਂ ਪੂਰਾ ਪਾਉਣਾ ਆਉਂਦਾ ਪੰਜਾਬੀ ਦਾ।
ਜਾਣੀ ਇੱਧਰ ਨੂੰ ਧਿਆਨ ਦੇਣ ਦੀ ਲੋੜ ਹੈ। ਦੂਜੇ ਹੁਣ ਮੈਨੂੰ ਕਰ ਲੈਣ ਦੇ ਪੂਰੀ 10 ਮਿੰਟ ਸਾਰੀ, ਮੈਂ ਕਿਹਾ ਸਾਰੀ ਤੁਹਾਨੂੰ ਲੜੀ ਸੁਣਾ ਦਿੰਦਾ। ਉਸ ਤੋਂ ਬਾਅਦ ਮੇਨ ਤੌਰ ਤੇ ਜੋ ਜ਼ਬਰ ਦਾ ਮਾਮਲਾ ਹੈ, ਲਗਾਤਾਰ 3 ਤਰੀਕ ਤੋਂ ਲੈ ਕੇ ਤੁਹਾਡੀ ਸਰਕਾਰ ਜ਼ਬਰ ਤੇ ਉਤਰੀ ਹੋਈ ਹੈ। 3 ਤਰੀਕ ਤੋਂ ਜਦੋਂ ਮੁੱਖ ਮੰਤਰੀ ਮੀਟਿੰਗ ਵਿਚਾਲੋਂ ਛੱਡ ਕੇ ਭੱਜਿਆ, ਉਦੋਂ ਤੋਂ ਲੈ ਕੇ ਉਹਨਾਂ ਨੇ ਕਿਹਾ ਵੀ ਚੰਗਾ ਦੇਖ ਲਓ। ਉਹਦਾ ਮਤਲਬ 3 ਤਰੀਕ ਤੋਂ ਲੈ ਕੇ ਲਗਾਤਾਰ ਕਿਸਾਨ ਜਥੇਬੰਦੀਆਂ ਤੇ ਜ਼ਬਰ ਦਾ ਪੂਰਾ ਕਦਮ ਤਿੱਖਾ ਕੀਤਾ ਹੋਇਆ। 3 ਮਾਰਚ ਨੂੰ ਹੀ ਛਾਪੇਮਾਰੀ, ਡਿਟੇਨ ਕਰਨੇ, ਗ੍ਰਿਫਤਾਰੀਆਂ ਸ਼ੁਰੂ ਕਰ ਲਈਆਂ। ਉਸ ਤੋਂ ਬਾਅਦ 19 ਤਰੀਕ ਨੂੰ ਖਨੌਰੀ ਸ਼ੰਭੂ ਕੀ ਕੀਤਾ ਉਹ ਸਭਨਾਂ ਦੇ ਸਾਹਮਣੇ ਆ। ਤੇ ਉਸ ਤੋਂ ਬਾਅਦ ਖਾਸ ਕਰਕੇ ਲਗਾਤਾਰ ਇਹ ਜ਼ਬਰ ਦਾ ਗਾਂਹ ਹੀ ਹੋਇਆ ਚੱਲਿਆ। ਪਿਛਲੇ ਦਿਨੀ ਅਖਾੜਾ ਪਿੰਡ ਦੇ ਵਿੱਚ ਕਿੱਡਾ ਵੱਡਾ ਜਿੰਨੀ ਜ਼ਹਿਰ ਵੰਡਣ ਦੀ ਫੈਕਟਰੀ ਨੂੰ ਲੋਕ ਵਿਰੋਧ ਕਰ ਰਹੇ ਆ। ਉਹਦੇ ਜਦੋਂ ਕੋਈ ਭਗਵੰਤ ਮਾਨ ਜੀ ਆਪ ਕਹਿੰਦੇ ਰਹੇ ਆ ਪਹਿਲਾਂ ਵੀ ਇਹੋ ਜਿਹੀਆਂ ਜ਼ਹਿਰਾਂ ਵੰਡਣ ਵਾਲੀਆਂ ਫੈਕਟਰੀਆਂ ਨੂੰ ਅਸੀਂ ਨਹੀਂ ਲੱਗਣ ਦੇਵਾਂਗੇ, ਤੇ ਅੱਜ ਹੁਣ ਜੇ ਲੋਕ ਵਿਰੋਧ ਕਰਦੇ ਆ, ਉਹਨਾਂ ਨੂੰ ਕੁੱਟ ਕੇ ਇੱਥੋਂ ਤੱਕ ਕਿ ਮਨਜੀਤ ਧਨੇਰ ਸਮੇਤ ਉਹਨਾਂ ਦੀ ਲੀਡਰਸ਼ਿਪ ਨੂੰ ਅੰਦਰ ਕਰਤਾ। ਆਪਣੇ ਜ਼ਿਲ੍ਹੇ ਨਾਲ ਸੰਬੰਧਿਤ ਚੌਕੇ ਦਾ ਮਾਮਲਾ ਹੈ, ਸਿੱਖਿਆ ਨਾਲ ਜੁੜਿਆ ਹੋਇਆ ਮਾਮਲਾ ਹੈ। ਤੁਹਾਡੀ ਸਰਕਾਰ ਨੂੰ ਭਲੀ ਭਾਂਤ ਪਤਾ ਹੈ ਵੀ ਜਿਹੜੀ ਮੈਨੇਜਮੈਂਟ ਸੀ ਉਹ ਭ੍ਰਿਸ਼ਟ ਸਾਬਤ ਹੋ ਚੁੱਕੀ ਹੈ, ਉਹਨੂੰ ਪਾਸੇ ਵੀ ਕਰਤਾ। ਪਾਸੇ ਕਰਨ ਤੋਂ ਬਾਅਦ ਸਰਕਾਰ ਉਹਨੂੰ ਬਚਾਉਣ ਤੇ ਕਿਉਂ ਲੱਗੀ ਹੋਈ ਹੈ? ਇਸ ਕਰਕੇ ਬਣਦਾ ਤਾਂ ਇਹ ਹੈ ਵੀ ਉਹਦਾ ਭ੍ਰਿਸ਼ਟਾਚਾਰੀ ਦਾ ਜਿਹੜਾ ਪਾਜ ਆ ਉਹ ਨੰਗਾ ਹੋ ਗਿਆ, ਉਹਦੇ ਤੇ ਪਰਚਾ ਹੋ ਕੇ ਅੰਦਰ ਜਾਣਾ ਚਾਹੀਦਾ। ਇਹ ਤੋਂ ਬਿਨਾਂ ਉਲਟਾ ਹੈ, ਅੰਦਰ ਉਹ ਟੀਚਰ ਬੈਠੇ ਆ, ਜੇ ਅਸੀਂ ਹਮਾਇਤ ਤੇ ਗਏ ਸਾਡੇ ਬੰਦੇ ਅੰਦਰ ਬੈਠੇ ਆ, ਅੰਨਾ ਤਸ਼ੱਦਦ ਕੀਤਾ, 13 ਮਹੀਨਿਆਂ ਦੀ ਬੱਚੀ ਵੀ ਫੜ ਕੇ ਅੰਦਰ ਕਰਤੀ। ਆਹ ਤਾਂ ਇੱਕ ਹਾਲਤ ਹੈ। ਸੋ ਇਸ ਕਰਕੇ ਇਹਨਾਂ ਗੱਲਾਂ ਨੂੰ ਆਪਾਂ ਕਹਿੰਦੇ ਹਾਂ ਠੀਕ ਕਰੀਏ। ਆ ਪਿਛਲੇ ਦਿਨੀ ਡਿਪਟੀ ਸਾਹਿਬ ਕੋਲੇ ਹੀ ਸੀਗੇ, ਅਸੀਂ ਭੱਲਾ ਸਾਹਿਬ ਨੂੰ ਮਿਲੇ, ਉੱਥੇ ਆਪਣੇ ਬਲਕਾਰ ਸਿੱਧੂ ਜੀ ਆਏ ਸੀ, ਸਾਡੇ ਨਾਲ ਵਾਅਦਾ ਕਰ ਲਿਆ ਵੀ ਪਰਸੋਂ ਮਸਲਾ ਹੱਲ ਕਰ ਦਿਆਂਗੇ। ਬਸ ਮੁੜ ਕੇ ਕਿਹੜਾ ਵਾਅਦਾ ਕਰ ਜਾਂਦੇ ਆ, ਮੁੜ ਕੇ ਤੂੰ ਕੌਣ ਮੈਂ ਕੌਣ। ਇਹ ਵੀ ਜੇ ਆਹ ਮਾਹੌਲ ਬਣੂਗਾ ਫਿਰ ਇਹ ਮਾਹੌਲ ਲੋਕਾਂ ਵਾਸਤੇ ਤਾਂ ਇਹ ਸੂਤ ਹੀ ਨਹੀਂ ਹੋਣਾ। ਚੰਡੀਗੜ੍ਹ ਜਾਣਾ, ਮਾਨ ਸਾਹਿਬ ਜਦੋਂ ਇਹ ਸ਼ੰਭੂ ਖਨੌਰੀ ਨੂੰ ਜਾ ਰਹੇ ਸੀ ਰੋਕੇ ਗਏ ਆ, ਆਪ ਕਹਿੰਦੇ ਰਹੇ ਵੀ ਲੋਕ ਫਿਰ ਦਿੱਲੀ ਜਾਣ ਕਿ ਲਾਹੌਰ ਜਾਣ। ਹੁਣ ਜੇ ਅਸੀਂ ਚੰਡੀਗੜ੍ਹ ਗਏ, ਅਸੀਂ ਚੰਡੀਗੜ੍ਹ ਸਾਡੀ ਰਾਜਧਾਨੀ ਹੈ, ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ?
ਉਹ ਜਾਣਾ ਹੀ ਹੁੰਦਾ ਸਾਰਿਆਂ ਨੇ ਹਨਾ।
ਹਾਂ, ਸੋ ਇਸ ਕਰਕੇ ਕੁੱਲ ਇਹ ਤੋਂ ਬਿਨਾਂ ਤੁਹਾਡੇ ਕਿੰਨੇ ਲੋਕਾਂ ਦੇ ਮਸਲੇ ਨੇ। ਤੁਸੀਂ ਲੋਕਾਂ ਨਾਲ ਵਾਅਦੇ ਕਰਿਆ, ਬੀਬੀਆਂ ਖੜ ਗਏ, ਤੁਸੀਂ ਜ਼ੋਰ ਸ਼ੋਰ ਨਾਲ ਕਿਹਾ ਵੀ ਸਭ ਤੋਂ ਪਹਿਲਾਂ ਬੀਬੀਆਂ ਨੂੰ 1000 ਰੁਪਈਆ ਪਾਇਆ ਕਰਾਂਗੇ ਮਹੀਨਾ ਦਾ ਰਸੋਈ ਖਰਚਾ, ਹਲੇ ਤੱਕ ਉਹ ਤੁਹਾਡੇ ਮੂੰਹ ਨਹੀਂ ਝਾਕੀ ਜਾਂਦੀਆਂ। ਸੋ ਗੱਲਾਂ ਉਨੀਆਂ ਕਰੋ ਜੇ ਜਿੰਨੀਆਂ ਕੁ ਪੁੱਗ ਜਾਣ। ਮੁੜ ਕੇ ਜਦੋਂ ਤੁਹਾਡੇ ਨਾਲ ਸਵਾਲ ਕਰਦੇ ਖਜ਼ਾਨਾ ਖਾਲੀ ਵੀ, ਖਜ਼ਾਨੇ ਦਾ ਤਾਂ ਪਹਿਲਾਂ ਵੀ ਪਤਾ ਹੀ ਹੁੰਦਾ। ਸੋ ਇਸ ਕਰਕੇ ਸਾਡੇ ਸਵਾਲ ਨੇ ਇਹਨਾਂ ਨੂੰ ਅਸੀਂ, ਸਾਡਾ ਤਾਂ ਤੁਹਾਡੇ ਰਾਹੀਂ ਗੱਲ ਪਹੁੰਚਾਉਣੀ ਹੈ, ਇਹ ਮਸਲਿਆਂ ਨੂੰ ਹੱਲ ਕਰੋ। ਨਹੀਂ ਆਉਣ ਵਾਲੇ ਦਿਨਾਂ 'ਤੇ ਹਜੇ ਤਾਂ ਬਹੁਤ ਸਮਾਂ ਪਿਆ ਤੁਹਾਡਾ। ਜਦੋਂ ਉਹ ਹਾਲਾ ਬਣੂਗਾ ਫਿਰ ਤੁਸੀਂ ਪਿੰਡਾਂ 'ਚ ਕਿਹੜੇ ਹਿਸਾਬ ਨਾਲ ਵੜੋਗੇ, ਕਿਹੜੇ ਨਾਲ ਮੂੰਹ ਮੱਥੇ ਲੱਗੋਗੇ? ਜੇ ਤੁਸੀਂ ਚੋਰੀਓਂ ਹੀ ਜਾਣੀ ਉਹਦੇ ਖੇਤੀ ਮੰਤਰੀ ਨੇ ਸਾਨੂੰ ਟਾਈਮ ਦਿੱਤਾ 10 ਵਜੇ ਦਾ, ਖੁੱਡੀਆਂ ਸਾਹਿਬ ਨੇ ਵੀ 10 ਵਜੇ ਆ ਜਾਓ, 9 ਵਜੇ ਉੱਥੇ ਮੱਥਾ ਟੇਕ ਕੇ ਚਲੇ ਗਏ। ਸਾਨੂੰ ਕਹਿ ਦਿੰਦੇ ਵੀ ਨਹੀਂ ਮਿਲਣ ਦਾ ਟਾਈਮ ਹੈ ਨਹੀਂ।
ਉਹ ਠੀਕ ਹੈ।
ਜੇ ਹੁਣ ਆਏ ਚੋਰਗੋਂ ਜਾਓਗੇ, ਬਲਕਾਰ ਸਾਹਿਬ ਨੂੰ ਉਹਦੇ ਕਿਹਾ ਵੀ ਮਿਲਣਗੇ, ਮੈਂ ਡਿਪਟੀ ਸਾਹਿਬ ਨੂੰ ਹੱਸਣ ਲੱਗ ਗਿਆ, ਮੈਂ ਕਿਹਾ ਜੀ ਆਉਂਦੇ ਨਹੀਂ ਅੱਜ, ਤੁਸੀਂ ਜ਼ੋਰ ਲਾ ਲਓ। ਕਹਿੰਦੇ ਨਹੀਂ ਸਾਡੇ ਨਾਲ ਵਾਅਦਾ ਹੋਇਆ, ਜਮਾ ਨਹੀਂ ਆਏ। ਵੀ ਹੁਣ ਆਏ ਜੇ ਮੱਥੇ ਹੀ ਨਾ ਲੱਗੋਗੇ ਲੋਕਾਂ ਦੀ ਵੋਟਾਂ ਤਾਂ ਅਕਸਰ ਲੋਕਾਂ ਕੋਲੇ ਜਾ ਕੇ ਆਓਗੇ।
ਮੈਂ ਤਾਂ ਅਸੀਂ ਮੈਂ ਸੁਣਿਆ ਸੀ ਆਪਦਾ ਪ੍ਰਧਾਨ ਜੀ ਦਾ ਪਿੰਡ ਆ, ਉੱਥੇ ਤਾਂ ਮੈਂ ਮਿਲਣਗੇ, ਚੱਲ ਕੋਈ ਗੱਲ ਨਹੀਂ। ਦੇਖੋ ਮੈਂ ਤੁਹਾਨੂੰ ਦੱਸਦਾ ਜਿਹੜੀ ਸਿੱਖਿਆ ਕ੍ਰਾਂਤੀ ਵਾਲੀ ਗੱਲ ਹੈ, ਜਿਵੇਂ ਹੁਣ ਪਹਿਲਾਂ ਤਾਂ ਆਪਾਂ ਤਾਂ ਟਾਟਾਂ ਦੇ ਬੈਠਦੇ ਸੀਗੇ, ਠੀਕ ਹੈ, ਹੁਣ ਵਧੀਆ ਡਿਜੀਟਲ ਬਣਾਏ ਹੋਏ ਆ, ਜਿਵੇਂ ਵਧੀਆ ਕਲਾਸਰੂਮ ਬਣਾਏ ਆ, ਉਹਨਾਂ 'ਤੇ ਟੱਚ ਸਕਰੀਨਾਂ ਵੀ ਲਾਈਆਂ ਵੀਆਂ ਵਧੀਆ ਵਧੀਆ ਯਾਰ, ਠੀਕ ਹੈ ਕਿ ਨਹੀਂ? ਜਿਵੇਂ ਹੁਣ ਕਈ ਕੋਈ ਆਪਣਾ ਇੱਕ ਸਕੂਲ ਤਾਂ ਨਹੀਂ, ਹੋਰ ਜਿਵੇਂ ਸਕੂਲ ਸੀਗੇ ਬਥੇਰੇ ਹੈਗੇ ਸੀ ਵਿੱਚ ਪੰਜਾਬ ਦੇ, ਉਹਨਾਂ ਦੀ ਚਾਰ ਦੀਵਾਰੀ ਹੈ ਨਹੀਂ ਸੀ। ਤੜਕੇ ਨੂੰ ਜੇ ਗਰਾਊਂਡ ਦੇ ਵਿੱਚ ਤਾਂ ਗੋਹਾ ਕਰ ਜਾਂਦੇ ਸੀ ਪਸ਼ੂ, ਅਵਾਰਾ ਪਸ਼ੂ, ਪਸ਼ੂ ਵੀ ਆਪਣੇ ਬਹੁਤ ਜ਼ਿਆਦੇ ਆ। ਇਹ ਜਿਹੀਆਂ ਕੁਛ ਨਾ ਕੁਛ ਤਾਂ ਚਲੋ ਸੁਧਾਰ ਹੋਇਆ ਹੀ ਹੈ। ਜਿਵੇਂ ਹੁਣ ਜਵਾਕਾਂ ਨੂੰ ਪਹਿਲਾਂ ਦਸੰਬਰ ਮਹੀਨੇ ਤੱਕ ਕਿਤਾਬਾਂ ਮਿਲੀ ਜਾਂਦੀਆਂ ਸੀ, ਪਰ ਹੁਣ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਮਿਲਦੀਆਂ। ਪਹਿਲਾਂ ਇਕੱਲੇ ਐਸੀ ਬੱਚਿਆਂ ਨੂੰ ਉਹ ਮਿਲਦੀਆਂ ਹੁੰਦੀਆਂ ਸੀ ਵਰਦੀਆਂ, ਹੁਣ ਆਪਣੇ ਸਾਰਿਆਂ ਨੂੰ ਵਰਦੀਆਂ ਮਿਲਦੀਆਂ। ਫਰਕ ਤਾਂ ਪਿਆ ਹੀ ਆ ਕੁਛ ਨਾ ਕੁਛ। ਅੱਛਾ, ਐਮਬੀਨੈਂਸ ਸਕੂਲ ਬਣਾਏ ਆ ਵੀ ਆਪਦੀ ਮਰਜ਼ੀ ਨਾਲ ਬੱਚਾ ਸਬਜੈਕਟ ਲੈ ਕੇ ਕੋਈ ਮਤਲਬ ਕਿਸੇ ਕੋਈ ਅਫਸਰ ਬਣਨਾ, ਉਹੋ ਜਿਹਾ ਵੀ ਵਿਸ਼ੇ ਆਪਦੇ ਚੁਣ ਸਕਦੇ ਆ, ਠੀਕ ਆ ਕਿ ਨਹੀਂ? ਹੁਣ ਜੇ ਆਪਾਂ ਕੁਛ ਕਰਾਂਗੇ ਸਾਰੇ ਫੇਰ ਹੀ ਆ ਨਾ, ਤੁਹਾਡੇ ਸਹਿਯੋਗ ਦੀ ਲੋੜ ਹੈ।
ਇੱਕ ਨਾ ਐਮਐਲਏ ਸਾਹਿਬ, ਜਿਹੜਾ ਵੱਡਾ ਸਵਾਲ ਆ ਕਿ ਤੁਸੀਂ ਕਿਹਾ ਸੀ ਕਿ ਮੁਰਗੀ ਦਾ ਮੁਆਵਜ਼ਾ ਦੇਵਾਂਗੇ, ਬੱਕਰੀ ਦਾ ਦੇਵਾਂਗੇ, ਆਂਡਿਆਂ ਦਾ ਦੇਵਾਂਗੇ।
ਹਾਂ,
ਸਾਨੂੰ ਇਹ ਦੱਸੋ ਵੀ 3 ਸਾਲ ਹੋ ਗਏ, ਤੁਹਾਡੀ ਸਰਕਾਰ ਨੇ ਕਿੰਨਾ ਮੁਆਵਜ਼ਾ ਦਿੱਤਾ? ਪਹਿਲਾਂ ਤਾਂ ਇਹ ਤਾਂ ਦੱਸੋ। ਲੋਕਾਂ ਦੇ ਪਸ਼ੂ ਮਰ ਗਏ, ਤੁਸੀਂ ਸਾਡੇ ਹਲਕੇ ਦੇ ਐਮਐਲਏ ਹੋ, ਤੁਹਾਨੂੰ ਅਸੀਂ ਮੰਗ ਪੱਤਰ ਦੇ ਕੇ ਆਏ। ਤੁਹਾਨੂੰ ਇਹ ਪਤਾ ਵੀ ਸਾਡੇ ਹਲਕੇ ਦੇ ਵਿੱਚ ਲੋਕਾਂ ਦੇ ਕਿੰਨੇ ਪਸ਼ੂ ਮਰੇ ਆ? ਤੁਸੀਂ ਉਹਨਾਂ ਦੀ ਕੋਈ ਰਿਪੋਰਟ ਭੇਜੀ ਆ ਜਾਂ ਤੁਸੀਂ ਵਿਧਾਨ ਸਭਾ ਦੇ ਵਿੱਚ ਆਪ ਦਾ ਸਵਾਲ ਉਠਾਇਆ? ਦੂਜਾ ਇਹ ਕਿਹਾ ਸੀ ਕਿ ਜਦੋਂ ਸਾਡੀ ਸਰਕਾਰ ਬਣ ਗਈ, ਅਸੀਂ ਬਣਦਿਆਂ ਸਾਰ ਐਮਐਸਪੀ ਦੇਵਾਂਗੇ। 3 ਸਾਲ ਹੋ ਗਏ, ਐਮਐਸਪੀ ਦਾ ਊੜਾ ਆੜਾ ਨਹੀਂ ਤੁਹਾਡਾ ਸ਼ੁਰੂ ਕੀਤਾ, ਠੀਕ ਆ। ਤੀਜਾ ਇਹ ਕਿਹਾ ਸੀ ਵੀ ਜੇ ਸਾਡੀ ਸਰਕਾਰ ਬਣ ਗਈ, ਅਸੀਂ ਖੇਤੀ ਨੀਤੀ ਲੈ ਕੇ ਆਵਾਂਗੇ। ਤੁਹਾਡੀ ਸਰਕਾਰ ਨੇ 3 ਸਾਲਾਂ 'ਚ ਖੇਤੀ ਨੀਤੀ ਦਾ ਕੀ ਕੀਤਾ? ਤੇ ਨਾਲ ਇਹ ਵੱਡਾ ਦਾਅਵਾ ਕੀਤਾ ਹੈ ਸਾਡੀਆਂ ਖਾਸ ਕਰਕੇ ਭੈਣਾਂ ਨੂੰ ਵੀ ਅਸੀਂ ਚਿੱਟਾ ਖਤਮ ਕਰਾਂਗੇ 3 ਮਹੀਨਿਆਂ 'ਚ। ਹੁਣ ਤਾਂ ਤੁਹਾਡਾ ਆਪਦੇ ਐਮਐਲਏ ਦੇ ਬੰਦੇ ਫੜੇ ਜਾ ਰਹੇ ਆ। ਤੁਹਾਡੇ ਪਿੰਡ ਦੇ ਵਿੱਚ ਚੱਕ ਫਤਿਹ ਸਿੰਘ ਵਾਲੇ 'ਚ ਕਿੰਨਾ ਚਿਰ ਧਰਨਾ ਚੱਲਿਆ? ਤੁਹਾਡੇ ਕੀ ਚੱਕਰ ਆ ਵੀ ਜਿਹੜਾ 3 ਸਾਲਾਂ ਦੇ ਵਿੱਚ ਸਰਕਾਰ ਨਹੀਂ ਕਰ ਸਕੀ? ਇਹਦਾ ਜਵਾਬ ਦਿਓ।
ਤੁਸੀਂ ਦੇਖੋ ਹੁਣ ਚਿੱਟੇ ਦੇ ਬਾਰੇ ਤਾਂ ਹੁਣ ਸਾਰਾ ਪੰਜਾਬ ਹੀ ਲੱਗਿਆ ਪਿਆ ਵੀ ਆਪਾਂ ਖਤਮ ਕਰਨਾ। ਲੱਗਿਆ ਕਿ ਨਹੀਂ?
ਸਰਕਾਰ ਨਹੀਂ ਨਾ ਲੱਗੀ ਸਾਡੇ ਹਿਸਾਬ ਨਾਲ।
ਲੱਗੀ ਤਾਂ ਹੈਗੀ ਆ ਹੁਣ, ਲੱਗੀ ਤਾਂ ਹੈਗੀ।
ਨਹੀਂ, ਤੁਸੀਂ ਮੈਨੂੰ ਐਂ ਦੱਸੋ, ਤੁਸੀਂ ਕਿਹਾ ਸੀ ਕਿ ਮਜੀਠੀਆ ਨਸ਼ਾ ਵੇਚਦਾ, ਜਦੋਂ ਤੁਹਾਡੇ ਕੋਲੇ ਮਜੀਠੀਏ ਦਾ ਨਾਂ ਪਤਾ, ਤੁਸੀਂ ਮਜੀਠੀਏ ਨੂੰ ਕਿਉਂ ਨਹੀਂ ਚੱਕਦੇ? ਠੀਕ ਆ। ਭਗਵੰਤ ਮਾਨ ਕਹਿੰਦਾ ਸੀ ਵੀ ਚਿੱਟਾ ਪਾਕਿਸਤਾਨ ਤੋਂ ਨਹੀਂ ਆਉਂਦਾ, ਇੱਥੇ ਹੀ ਬਣਦਾ। ਜਦੋਂ ਤੁਹਾਡੇ ਸੀਐਮ ਨੂੰ ਇਹ ਪਤਾ ਸੀ, ਤੁਸੀਂ ਉਸ ਫੈਕਟਰੀ ਤੇ ਜਾ ਕੇ ਕਿਉਂ ਨਹੀਂ ਕਬਜ਼ਾ ਕਰਦੇ? ਤੁਸੀਂ ਕਹਿੰਦੇ ਹੋ ਵੀ ਅਸੀਂ ਘਰ ਢਾਤੇ, ਕਿਹਦੇ ਢਾਉਣੇ ਹੋ? ਨਿੱਕੇ ਨਿੱਕਿਆਂ ਦੇ। ਉਹ ਤੁਹਾਡੀ ਬੀਬੀ ਫੜੀ ਵੀ ਆ, ਉਹਦਾ ਕੀ ਕੀਤਾ? ਉਹਦਾ ਘਰ ਕਿੱਦੇ ਢਾਓਗੇ?
ਉਹ ਤਾਂ ਜੇਲ੍ਹ 'ਚ ਹੈ, ਉਹ ਤਾਂ ਜੇਲ੍ਹ 'ਚ ਹੈ।
ਮੈਂ ਘਰ ਦਾ ਸਵਾਲ ਪੁੱਛਿਆ ਐਮਐਲਏ ਸਾਹਿਬ, ਜੇਲ੍ਹ 'ਚ ਹੈ, ਉਹਦਾ ਘਰ ਕਿੱਦੇ ਢਾਓਗੇ?
ਨਹੀਂ, ਉਹ ਕੋਠੀ ਦਾ ਕੀ ਕਰਿਆ ਜੀ? ਉਹਦੀ ਕੋਠੀ ਦਾ ਕੀ ਕਰਿਆ?
ਸਵਾਲ ਇਹ ਦੱਸੋ, ਇਹਦਾ ਜਿਹੜਾ ਬੁਨਿਆਦੀ ਸਵਾਲ ਆ।
ਉਹ ਯਾਰ ਮੇਰੀ ਗੱਲ ਸੁਣੋ, ਦੇਖੋ ਇਹ ਹੈਗੀਆਂ ਦੂਜੇ ਉੱਪਰਲੇ ਲੈਵਲ ਵਾਲੀਆਂ ਗੱਲ।
ਇੱਧਰ ਉੱਧਰ ਨਾ ਕਰੋ ਗੱਲ। ਨਹੀਂ,
ਹੁਣ ਇੱਕ ਮੈਂ ਤਾਂ ਆਪ ਤੁਹਾਡੇ ਵਰਗਾ ਯਾਰ,
ਸਾਡੇ ਵਰਗੇ ਕਿਉਂ?
ਚਲੋ ਇੱਕ ਮਿੰਟ ਖੜ ਜਾਓ, ਖੜ ਜਾਓ।
ਤੁਸੀਂ ਹਲਕੇ ਦੇ
ਹਾਂ, ਇੱਧਰ ਇੱਧਰ ਇੱਧਰ
ਤੁਹਾਡੇ ਵਰਗਾ ਮੈਂ
ਚੁਣੇ
ਕਬਜ਼ਾ ਮਾਰ।
ਤੁਸੀਂ
ਹੋਏ ਨੁਮਾਇੰਦੇ ਹੋ
ਨਹੀਂ,
ਮੈਂ ਤਾਂ
ਸਾਡੇ।
ਆਪਦਾ ਰਿਪੋਰਟ ਤਾਂ ਦਿਓਗੇ ਹੀ ਨਾ।
ਇੱਕ ਤੁਸੀਂ ਇਹਦਾ
ਨਹੀਂ, ਮੈਨੂੰ ਤੁਸੀਂ ਬਣਾਇਆ, ਮੈਂ ਤੁਹਾਡੇ ਵਰਗੇ ਆ।
ਨਹੀਂ, ਤੁਸੀਂ ਇਹ ਤੇ ਦੱਸੋ ਕੀ ਆ।
ਅਸੀਂ ਪਹਿਲਾਂ ਕਹਿੰਦੇ ਰਹੇ ਹਾਂ, ਅਸੀਂ ਤਾਂ ਮੈਂ ਕਿਹਾ ਵੀ ਤੁਹਾਡੇ ਵਰਗੇ ਅਸੀਂ ਯਾਰ।
ਤੁਸੀਂ ਐਮਐਲਏ ਸਾਹਿਬ, ਤੁਸੀਂ ਸਾਡੇ ਚੁਣੇ ਹੋਏ ਨੁਮਾਇੰਦੇ ਹੋ, ਤੁਸੀਂ ਇਹ ਦੱਸੋ ਵੀ ਉਹ ਬੀਬੀ ਦਾ ਘਰ ਨੂੰ 1 ਮਹੀਨਾ ਹੋ ਗਿਆ, ਕਿਉਂ ਨਹੀਂ ਢਾਇਆ?
ਹਾਂ ਹਾਂ ਹਾਂ,
ਸਵਾਲ ਇਸ ਦਾ।
ਮੈਂ ਤਾਂ ਸੁਣਿਆ ਵੀ ਉਹਦੇ ਨਾਂ ਤੇ ਨਹੀਂ ਹੈ ਉਹ, ਉਹਦੇ ਨਾਂ ਤੇ ਹੈ ਨਹੀਂ ਕਹਿੰਦੇ।
ਚਲੋ ਚਲੋ, ਦੂਜਾ ਵੱਡੀ ਗੱਲ, ਆਪਾਂ
ਚਲੋ ਇੱਧਰ ਗੱਲ ਸੁਣ ਲਓ ਜੀ,
ਨਹੀਂ ਨਹੀਂ, ਉਹ ਪ੍ਰੋਸੀਜਰ ਉਹਦਾ ਦੂਜਾ।
ਇੱਧਰ ਆ ਜਾਈਏ ਕਿਸਾਨੀ ਮਾਮਲੇ 'ਚ।
ਹਾਂ,
ਇੱਕ ਮਿੰਟ।
ਕਿਸਾਨੀ ਮਾਮਲੇ 'ਚ ਮਤਲਬ ਐਤਕੀ ਅੱਗਾਂ ਨਾਲ ਕਿੰਨਾ ਨੁਕਸਾਨ ਹੋਇਆ? ਠੀਕ ਆ, ਆਪਣੇ ਏਰੀਏ 'ਚ ਕੁਛ ਦੂਜਿਆਂ ਦੇ ਮੁਕਾਬਲੇ ਬਚਤ ਰਹੀ, ਹਜੇ ਤੱਕ ਤੁਹਾਡੀ ਸਰਕਾਰ ਨੇ ਮੂੰਹ ਨਹੀਂ
ਮੈਂ ਜਾ ਕੇ ਮੈਂ ਤੁਹਾਨੂੰ ਦੱਸਦਾ, ਸਾਡੇ ਉੱਥੇ ਲਹਿਰੇ ਖਾਨੇ ਉਹ ਲੱਗ ਗਈ ਸੀ ਅੱਗ, ਮੈਂ ਆਪ ਖੁਦ ਜਾ ਕੇ ਆਇਆ, ਠੀਕ ਹੈ। ਉਹਨਾਂ ਤੋਂ ਐਪਲੀਕੇਸ਼ਨ ਲੈ ਕੇ ਮੈਂ ਡੀਸੀ ਨੂੰ ਕਹਿ ਕੇ ਮਤਲਬ ਉਹ ਵੀ ਦਵਾਉਂਗਾ ਮੈਂ ਜਿਹੜਾ ਹੈਗਾ ਮੁਆਵਜ਼ਾ ਉਹਦਾ, ਮੈਂ ਆਪ ਖੁਦ ਜਾ ਕੇ ਆਇਆ, ਮੇਰੇ ਕੋਲ ਸਾਡੇ ਕੋਲ ਫੋਟੋਆਂ ਵੀ ਹੈਗੀਆਂ।
ਇੱਕ ਮਿੰਟ।
ਮੁੱਖ ਮੰਤਰੀ ਨੇ ਇੱਕ ਬਿਆਨ ਨਹੀਂ ਦਿੱਤਾਗਾ ਕਿ ਜਿੰਨੀ ਕਣਕ ਮੱਚ ਗਈ, ਗੜੇ ਪੈ ਗਏ ਮਾਨਸਾ ਏਰੀਏ ਦੇ ਵਿੱਚ, ਫਰੀਦਕੋਟ ਏਰੀਏ ਦੇ ਵਿੱਚ, ਜੀਰੇ ਦੇ ਵਿੱਚ, ਆਪਣੇ ਕਿਸਾਨ ਵੀ ਵਿੱਚ ਉਹਦੇ ਮੱਚ ਗਏ। ਹਜੇ ਤੱਕ ਮੁੱਖ ਮੰਤਰੀ ਨੇ ਇੱਕ ਬਿਆਨ ਵੀ ਕਿਉਂ ਨਹੀਂ ਦਿੱਤਾ ਇਹ ਤੇ ਵੀ ਆਹ ਮਾੜਾ ਹੋਇਆ? ਮੁਆਵਜ਼ਾ ਦੇਣਾ ਤਾਂ ਦੋ ਨੰਬਰ ਦੀ ਗੱਲ ਆ, ਘੱਟੋ ਘੱਟ ਬਿਆਨ ਵੀ ਨਹੀਂ ਦਿੱਤਾ ਉਹਨੇ।
ਨਹੀਂ, ਦੂਜੇ
ਤੁਸੀਂ ਪੁੱਛੋ ਮੁੱਖ ਮੰਤਰੀ ਨੂੰ, ਤੁਹਾਨੂੰ ਭੇਜਿਆ ਸੀ ਮੁੱਖ ਮੰਤਰੀ ਕੋਲ ਅਸੀਂ।
ਤੁਸੀਂ ਇਹ ਕਿਹਾ ਤੁਹਾਡੇ
ਬਾਕੀ ਇੱਕ ਮਿੰਟ ਵੀ ਜਿਹੜੀ ਗੱਲ ਤੁਸੀਂ ਕਹੀ ਹੈ, ਅਸੀਂ ਪੰਜੇ ਛੇ ਐਮਐਲਏ ਇਕੱਠੇ ਹੋ ਕੇ ਮੀਟਿੰਗ ਕਰਕੇ ਡੀਸੀ ਸਾਹਿਬ ਨੂੰ ਕਹਿ ਦਿਆਂਗੇ ਵੀ ਭਾਈ ਮਸਲਾ ਹੱਲ ਕਰੋ।
ਨਹੀਂ ਐਮਐਲਏ ਸਾਹਿਬ, ਤੁਸੀਂ ਤੁਸੀਂ ਮੈਨੂੰ ਐਂ ਦੱਸੋ,
ਸਾਹਿਬ ਨੇ ਤਾਂ ਨਹੀਂ ਹੱਲ ਕਰਨਾ ਜੀ ਇਹ। ਸਰਕਾਰ ਨੇ ਹੱਲ ਕਰਨਾ, ਮੁੱਖ ਮੰਤਰੀ ਨੂੰ ਕਿਉਂ ਨਹੀਂ ਗੱਲ ਕਰਦੇ ਤੁਸੀਂ?
ਐਮਐਲਏ
ਮੈਂ ਤਾਂ ਕਹਿੰਦਾ
ਕਿਉਂਕਿ ਡੀਸੀ ਦੇ ਤਾਂ ਵਿਚਾਰੇ ਦੇ ਸਾਰੇ ਡੀਸੀ ਨੇ ਤਾਂ ਜੋ ਹੁਕਮ ਆ ਗਿਆ ਉੱਤੋਂ ਉਹਨੂੰ ਲਾਗੂ ਕਰਨਾ।
ਐਮਐਲਏ ਸਾਹਿਬ ਗੱਲ ਸੁਣੋ, ਐਮਐਲਏ ਦਾ ਕੰਮ ਕੀ ਹੁੰਦਾ? ਐਮਐਲਏ ਦਾ ਕੰਮ ਆ ਵਿਧਾਨ ਸਭਾ ਦੇ ਵਿੱਚ ਕਾਨੂੰਨ ਬਣਾਉਣਾ। ਤੁਸੀਂ ਜਿਹੜਾ ਕੁਦਰਤੀ ਨੁਕਸਾਨ ਹੋਇਆ, 3 ਸਾਲਾਂ ਤੁਹਾਡੀ ਸਰਕਾਰ ਨੇ ਨਵੀਂ ਪਾਲਿਸੀ ਲੈ ਕੇ ਆਂਦੀ ਹੈ ਵੀ ਜਿਹੜਾ ਨੁਕਸਾਨ ਆਉਂਦਾ ਅਸੀਂ ਉਹਦੀ ਪੂਰੀ ਭਰਪਾਈ ਕਰਾਂਗੇ। ਇਹ ਐਮਐਲਏ ਦਾ ਕੰਮ ਆ। ਉੱਥੇ ਨੀਤੀ ਬਣਾਉਣੀ ਹੁੰਦੀ ਆ, ਉੱਥੇ ਕਹਿਣਾ ਹੁੰਦਾ ਵੀ ਸਾਡੀਆਂ ਆਹ ਸਮੱਸਿਆਵਾਂ। ਉਹ ਤਾਂ ਪਿਛਲਾ ਮੁਆਵਜ਼ਾ ਚੱਲੀ ਜਾਂਦਾ ਜਿਹੜਾ ਦੇ ਰਹੇ ਹੋ ਸਰਕਾਰ, ਚੰਨੀ 17 ਤੱਕ ਪਹੁੰਚ ਗਈ, ਤੁਸੀਂ ਤਾਂ ਉਹ ਵੀ ਨਹੀਂ ਨਾ ਦਿੱਤਾ।
ਤੁਹਾਡੀ ਸਰਕਾਰ ਨੇ ਪਾਲਿਸੀ ਬਣਾਤੀ 33% ਤੱਕ ਤੁਸੀਂ ਦੇਣਾ ਹੀ ਨਹੀਂ ਕਹਿੰਦੇ ਜੇ ਨੁਕਸਾਨ ਹੋ ਗਿਆ।
ਇੱਕ ਮਿੰਟ, ਇੱਧਰ ਸੰਗਾਰਨ ਕਰ ਲੈਣ।
ਪਿਛਲੇ ਸਾਲ ਖੁੱਡੀਆਂ ਸਾਹਿਬ ਦੇ ਨਾਲ ਸਾਡਾ ਤੈਅ ਹੋ ਗਿਆ, ਕਿਉਂਕਿ ਲੋਕ ਸਭਾ ਚੋਣਾਂ ਚੱਲਦੀਆਂ ਸੀ, ਉਹ ਚੋਣਾਂ ਤੋਂ ਉੱਥੇ ਉਮੀਦਵਾਰ ਸੀ, ਪਿੰਡ ਪਿੰਡ ਜਾ ਕੇ ਆਹੀ ਉਹਨਾਂ ਨੂੰ ਸਵਾਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਘੁੱਦੇ ਪਿੰਡ ਦੇ ਵਿੱਚ 50 ਏਕੜ ਜ਼ਮੀਨ ਕਣਕ ਮੱਚ ਗਈ ਤੇ ਸਾਬਤ ਹੋ ਗਿਆ ਵੀ ਬਿਜਲੀ ਸ਼ਾਰਟ ਨਾਲ ਮੱਚ ਗਈ। ਅਸੀਂ ਆਨੰਦਗੜ੍ਹ ਥਾਣੇ ਮੂਹਰੇ ਆਏ ਵੀ ਯਾਰ ਸਾਡੀ ਸਰ ਅਰਜ਼ੀ ਸੁਣ ਲਓ, ਸਾਡੇ ਤੁਸੀਂ ਐਂ ਕਰੋ, ਇਹਨਾਂ ਤੇ ਪਰਚਾ ਬਣਦਾ ਪਰਚਾ ਕਰ ਦਿਓ ਬਿਜਲੀ ਬੋਰਡ ਤੇ। ਉਹ ਵਿੱਚ ਪੈ ਕੇ ਵੀ ਪਰਚੇ ਨੂੰ ਰਹਿਣ ਦਿਓ, ਤੁਹਾਨੂੰ 50,000 ਰੁਪਇਆ ਮੁਆਵਜ਼ਾ ਦੇਵਾਂਗੇ। ਜਸਕਰਨ ਜੀ ਨਾਲ ਬੈਠੇ ਆ, ਦੇਖੋ ਸੀਐਮ ਦੇ ਸੱਜੀ ਬਾਂਹ ਹੈ ਉਹ, ਨਾਲ ਦੋ ਆਪਣੇ ਬਠਿੰਡੇ ਦਾ ਡੀਸੀ ਸਾਹਿਬ ਤੇ ਇਸੇ ਤਰ੍ਹਾਂ ਸੰਗਰੂਰ ਦਾ ਡੀਸੀ ਸਾਹਿਬ ਬੈਠਾ ਹੈ। ਉੱਥੇ ਤੈਅ ਹੋ ਗਿਆ ਵੀ ਚੋਣਾਂ ਜਾਬਤਾ ਲੰਘ ਜਾਣ ਦਿਓ, 50,000 ਰੁਪਇਆ ਪ੍ਰਤੀ ਏਕੜ ਦਾ ਮੁਆਵਜ਼ਾ ਤੁਹਾਨੂੰ ਚੋਣਾਂ ਲੰਘਣ ਸਾਰ ਦੇਵਾਂਗੇ। ਹਲੇ ਤੱਕ ਨਹੀਂ ਦਿੱਤਾ, ਜਾਣੀ ਵਾਅਦੇ ਹੀ ਕਰ ਲੈਂਦੇ ਮੁੜ ਕੇ। ਹੈ ਜੀ।
ਕਹਿ ਦੂੰਗਾ ਮੈਂ ਤਾਂ।
ਨਹੀਂ ਜੀ, ਦੇਖੋ
ਤੁਹਾਡੀ ਗੱਲ ਦੇਖੋ, ਮੈਂ ਤੁਹਾਨੂੰ ਦੱਸਾਂ ਵੀ ਮੈਂ ਤੁਹਾਡੀ ਗੱਲ ਗਾਹਾਂ ਪਹੁੰਚਾ ਸਕਦਾ ਬਸ ਇੰਨੀ ਕੀ ਹੈ ਮੇਰੇ।
ਨਹੀਂ ਜੀ, ਦੋ ਗੱਲਾਂ ਹੁੰਦੀਆਂ, ਪਹੁੰਚਾਉਣਾ ਨਹੀਂ, ਤੁਸੀਂ ਸਾਡੇ ਹਲਕੇ ਦੇ ਐਮਐਲਏ, ਤੁਸੀਂ ਸਰਕਾਰ ਨਾਲ ਲੜ ਕੇ ਵੀ ਕਹਿ ਸਕਦੇ ਹੋ ਵੀ ਲੋਕ ਸਵਾਲ ਮੈਥੋਂ ਪੁੱਛਦੇ ਆ ਜਿਹੜਾ ਤੁਸੀਂ ਦੇਖੋ।
ਮੈਂ ਇਹ ਗੱਲ ਮੈਂ ਤਾਂ ਪਹਿਲਾਂ ਹੀ ਕਹਿ ਦਿੰਦਾ ਹੁੰਦਾ।
ਨਹੀਂ ਜੀ, ਤੁਸੀਂ ਪਹਿਲਾਂ ਕਹਿੰਦੇ
ਮੈਂ ਕਹਿ ਦਿੰਦਾ ਹੁੰਦਾ ਇਹ ਗੱਲ, ਮੈਂ ਕੋਈ ਸੰਕੋਚ ਨਹੀਂ ਕਰਦਾ, ਮੈਂ ਕਸਮ ਖਾ ਕੇ ਮੈਂ ਤਾਂ ਮਾਨ ਸਾਹਿਬ ਨੂੰ ਵੀ ਕਹਿਤਾ, ਉਹ ਦੱਸੋ।
ਮਾਨ ਸਾਹਿਬ ਦੀ ਗੱਲ ਸੁਣੋ ਜੀ ਪਹਿਲਾਂ, ਮਾਨ
ਤੁਸੀਂ ਨਾ ਜਿਹੜਾ ਕਰਨ ਵਾਲਾ ਹੈ, ਜੇ ਸੱਚਮੁੱਚ ਕਰਨਾ ਚਾਹੋ, ਤੁਸੀਂ ਜਿੰਨੇ ਤਿੰਨੇ ਚਾਰੇ ਐਮਐਲਏ ਇੱਧਰ ਆਪਣੇ ਏਰੀਏ ਦੇ ਹੋ, ਚਲੋ ਦਿਹਾਤੀ ਵਾਲਾ ਦੂਜਾ ਸ਼ਹਿਰੀ ਵਾਲਿਆਂ ਨੂੰ ਛੱਡ ਲਈਏ ਆਪਾਂ, ਉਹਨਾਂ ਦੇ ਸ਼ਹਿਰੀਆਂ ਦੀਆਂ ਸਮੱਸਿਆਵਾਂ ਹੈ। ਜੇ ਚਾਰੇ ਪੰਜੇ ਐਮਐਲਏ ਇਕੱਠੇ ਹੋ ਕੇ ਜੇ ਇਕੱਠੇ ਹੋ ਕੇ, ਉਦੋਂ ਬਲਕਾਰ ਜੀ ਨਾਲ ਵੀ ਸਾਡੀ ਗੱਲ ਹੋਈ ਆ, ਭੱਲਾ ਜੀ ਨਾਲ ਤੁਹਾਡੇ ਜ਼ਿਲ੍ਹਾ ਪ੍ਰਧਾਨ ਨੂੰ ਉਹਨਾਂ ਨਾਲ ਗੱਲ ਹੋ ਗਈ ਆ, ਚੇਅਰਮੈਨ ਹੈ।
ਕਰ ਹੀ ਸਕਦਾ।
ਉਦੋਂ ਬਾਅਦ ਤੁਹਾਡੇ ਨਾਲ ਲਗਾਤਾਰ ਹੋ ਰਹੀ ਹੈ, ਉਧਰ ਸੁਖਬੀਰ ਮਾਈ ਸਰਖਾਨੇ ਨਾਲ ਲਗਾਤਾਰ ਹੋ ਰਹੀ ਹੈ, ਉਧਰ ਬੀਬਾ ਜੀ ਨੂੰ ਅਸੀਂ ਕਿੰਨੇ ਵਾਰਾਂ ਪ੍ਰੋਫੈਸਰ ਨੂੰ ਮਿਲੇ ਆ। ਇਹ ਸਾਰਿਆਂ ਨੂੰ ਮਿਲ ਕੇ ਜੇ ਤੁਸੀਂ ਸਾਰੇ ਦਬਾਅ ਪਾਓ, ਕਿਉਂ ਨਹੀਂ ਕਿ ਹਾਂ ਇਸ ਗੱਲ ਦਾ। ਹੁਣ ਭਲਾ ਬੰਦੇ ਕਾਹਦੀ ਖਾਤਰ ਅੰਦਰ ਬੈਠੇ ਆ ਜਦੋਂ ਮੈਨੇਜਮੈਂਟ ਬਾਹਰ ਤੋਰਤੀ ਤੁਸੀਂ? ਉਹਨਾਂ ਟੀਚਰਾਂ ਨੂੰ ਬਹਾਲ ਕਰੋ ਤੇ ਮੈਨੇਜਮੈਂਟ ਨੂੰ ਬਾਹਰ ਕਰਤਾ।
ਇਹ ਮੈਨੇਜਮੈਂਟ ਦੀ ਉਹਨਾਂ ਦੀ ਬਹੁਤ ਵੱਡੀ ਗਲਤੀ ਹੈ।
ਆਹ ਕੋਈ ਵੱਡੀ ਗਲਤੀ, ਜਾਣਾ ਤਾਂ ਅੰਦਰ ਚਾਹੀਦੀ ਸੀ ਨਾ। ਭ੍ਰਿਸ਼ਟਾਚਾਰ ਸਾਬਤ ਹੋ ਗਿਆ, ਡੀਸੀ ਸਾਹਿਬ ਦੀ ਬਣਾਈ ਹੋਈ ਕਮੇਟੀ ਨੇ ਰਿਪੋਰਟ ਦੇਤੀ ਵੀ ਇਹ ਦੋਸ਼ੀ ਹੈ, ਵੱਡੇ ਤਿੰਨ ਦੋਸ਼ ਦੇਤੇ। ਡਿਪਟੀ ਸਾਹਿਬ ਨੇ ਸਾਨੂੰ ਪਹਿਲਾਂ ਸੁਣਾ ਦਿਖਾਤੀ ਸੀ ਉਹ।
ਐਸਡੀਐਮ ਦੇ ਅੰਡਰ ਕਰਤਾ ਹੁਣ ਉਹ।
ਚਲੋ ਜੀ, ਉਹ ਤਾਂ ਠੀਕ ਹੈ।
ਹੁਣ ਐਸਡੀਐਮ ਨੂੰ ਤੁਸੀਂ ਕਹੋ ਵੀ ਜਾਂ ਟੀਚਰਾਂ ਨੂੰ ਬਹਾਲ ਕਰ, ਸਕੂਲ ਦਾ ਮਾਹੌਲ ਬਣਾ ਜੇ। ਉਸ ਤੋਂ ਬਾਅਦ ਜਿਹੜੇ ਹੈਗੇ ਆ ਜਿਹੜੇ ਜੇਲ੍ਹ 'ਚ ਬੈਠੇ ਆ ਟੀਚਰ, ਉਹਨਾਂ ਨੂੰ ਬਾਹਰ ਲਿਆਓ, ਉਹਨਾਂ ਦਾ ਕੀ ਕਸੂਰ ਹੈ? ਸਗੋਂ ਜਾਣੀ ਤਾਂ ਮੈਨੇਜਮੈਂਟ ਅੰਦਰ ਚਾਹੀਦੀ ਸੀ ਤੇ ਬੈਠੇ ਆ ਟੀਚਰ ਵਿਚਾਰੇ, ਤੇ ਜਾਂ ਅਸੀਂ ਜਿਹੜੇ ਹਮਾਇਤ ਕਰਨ ਵਾਲੇ ਸਾਡੇ ਬੱਚੇ ਆ, ਸਾਡੀਆਂ ਕੁੜੀਆਂ ਤੇ ਤੁਸੀਂ ਚੱਕ ਚੱਕ ਕੇ ਤਸ਼ੱਦਦ ਕੀਤਾ। 13 ਮਹੀਨਿਆਂ ਦੀ ਬੱਚੀ, ਪਹਿਲਾਂ ਵੀ ਤੁਹਾਨੂੰ ਹੈ ਤਿੱਖਾ ਸਵਾਲ ਕਰਨਾ ਪੈਂਦਾ ਵੀ 13 ਮਹੀਨਿਆਂ ਦੀ ਬੱਚੀ ਵੀ ਫੜ ਕੇ ਜੇਲ੍ਹ 'ਚ ਕਰ।
ਮੈਂ ਹੈਗਾ ਤੁਹਾਡੇ ਨਾਲ, ਜਿਵੇਂ ਤੁਸੀਂ ਕਹੋਗੇ ਮੈਂ ਗਾਂਹ ਕਹਿ ਦੂੰਗਾ।
ਇੱਕ ਮਿੰਟ ਐਮਐਲਏ ਸਾਹਿਬ, ਜਿਹੜੇ ਖਨੌਰੀ ਬਾਰਡਰ ਤੇ ਬੈਠੇ ਸੀਗੇ,
ਸਾਡੇ ਨਾਲ ਨਹੀਂ, ਤੁਸੀਂ ਸਰਕਾਰ ਨਾਲ ਹੋਵੋ।
ਉਹ ਸਰਕਾਰ ਨਾਲ
ਤੁਸੀਂ ਗੱਲ ਸੁਣੋ ਜੀ ਐਮਐਲਏ ਸਾਹਿਬ, ਤੁਸੀਂ ਗੱਲ ਸੁਣੋ, ਇੱਕ ਮਿੰਟ, ਤੁਸੀਂ ਗੱਲ ਸੁਣੋ। ਜਿਹੜੇ ਖਨੌਰੀ ਤੇ ਬੈਠੇ ਸੀ, ਜਾਣਾ ਉਹਨਾਂ ਨੇ ਦਿੱਲੀ ਸੀ, ਪੰਜਾਬ ਸਰਕਾਰ ਨੇ ਜਬਰੀ ਉਹਨਾਂ ਨੂੰ ਚੱਕ ਕੇ ਕਿਉਂ ਸਿੱਟੇ?
ਜੇ ਚੱਕਣੀ ਸਮਾਨ
ਫਿਰ ਜੇ ਇੱਕ ਮਿੰਟ, ਜੇ ਤੁਹਾਡੀ ਜ਼ਿੰਮੇਵਾਰੀ ਆ, ਤੁਸੀਂ ਸਰਕਾਰ ਆ, ਤੁਹਾਡਾ ਸਾਰੀ ਜ਼ਿੰਮੇਵਾਰੀ ਆ, ਜੇ ਕਿਸੇ ਦਾ ਸਮਾਨ ਪਿਆ, ਤੁਹਾਡੀ ਜ਼ਿੰਮੇਵਾਰੀ ਨਹੀਂ ਉਹ ਸਮਾਨ ਦੀ ਭਰਪਾਈ ਕਰਨੀ, ਰਾਖੀ ਦੀ ਕਰਨੀ? ਠੀਕ ਆ, ਸਾਡਾ ਸਾਰਾ ਸਮਾਨ ਚੋਰੀ ਹੋਇਆ, ਠੀਕ ਆ, ਇਹਦੀ ਭਰਪਾਈ ਕੌਣ ਕਰੂਗਾ?
ਇਹ ਗੱਲ ਤਾਂ ਹੁਣ ਆਮ ਚੱਲੀ ਜਾਂਦੀ ਹੈ, ਤੁਸੀਂ ਸੁਣਦੇ ਹੀ ਹੋ।
ਹਾਂ, ਇਹ ਤੋਂ ਉਲਟਾ ਤੁਹਾਡੇ ਐਮਐਲਏ ਤੇ ਦੋਸ਼ ਲੱਗਦੇ ਐਮਐਲਏ ਲੈ ਗਿਆ ਚੱਕ ਕੇ ਟਰਾਲੀਆਂ ਚੋਰੀ ਕਰਕੇ।
ਸਾਰੇ ਜਿੰਨੇ ਵੀ ਹੈਗੇ ਆ। ਆਪਣੀ ਜਿੰਨੀਆਂ ਜਥੇਬੰਦੀਆਂ ਹੈਗੀਆਂ ਸਾਰੀਆਂ ਕਹੀ ਤਾਂ ਜਾਂਦਾ ਵੀ ਸਾਡਾ ਬਹੁਤ ਕਰੋ।
ਕਮੇਟੀ ਦਾ ਸਿਲੰਡਰ ਹੈ, ਹੋਰ ਸਮਾਨ ਆਪਣੇ ਪਿੰਡ ਕਮੇਟੀ ਦਾ।
ਅੱਛਾ ਹਾਂਜੀ, ਤੁਸੀਂ ਕੀ ਕੀ ਸਵਾਲ ਕਰਦੇ ਦੱਸਦੇ ਹਾਂ।
ਜਾਣੀ ਸਾਰੀਆਂ ਆਪਣੀਆਂ ਜਥੇਬੰਦੀਆਂ ਮੰਗ ਤਾਂ ਕਰ ਹੀ ਰਹੀਆਂ।
ਨਹੀਂ, ਅਸੀਂ ਤਾਂ ਮੰਗ ਕਰਦੇ ਹਾਂ, ਤੁਸੀਂ ਜ਼ਿੰਮੇਵਾਰ ਆ ਨਾ, ਮਾਂ ਪਿਓ ਆ, ਤੁਹਾਡੇ ਹੁੰਦੇ ਸਾਡੇ ਭਾਂਡੇ ਚੱਕੇ ਨੇ। ਜੇ ਸਾਡੇ ਘਰ ਦਾ ਬੁੜਾ ਬੈਠਾ ਹੋਵੇ, ਉਹਦੇ ਭਾਂਡੇ ਚੱਕੇ ਨੇ, ਬੁੜੇ ਨੂੰ ਹੀ ਪੁੱਛਾਂਗੇ ਨਾ ਵੀ ਬਾਪੂ ਭਾਂਡੇ ਤੂੰ ਕਿਉਂ ਚੁੱਕਾ? ਤੇ ਤੁਹਾਡੀ ਪੁਲਿਸ ਸਰਕਾਰ ਤੁਹਾਡੀ, ਤੁਸੀਂ ਬੰਦੇ ਨਾਲ ਗੱਲ ਕਰੀ ਵੀ ਸਾਡੀ ਪੁਲਿਸ ਨੇ ਕੁਝ ਨਹੀਂ ਕਰਨਾ, ਤੁਸੀਂ ਚੋਰੀਆਂ ਵਾਂਗੂ ਇਹ ਕਿਉਂ ਕੀਤਾ?
ਤੁਹਾਡੀ ਇਹ ਗੱਲ ਭਾਈ ਅੱਗੇ ਪਹੁੰਚਾ ਦਿਆਂਗੇ।
ਨਹੀਂ ਮੈਂ ਸਾਲੇ ਇਹ ਗੱਲ ਨਹੀਂ ਹੁੰਦੀ ਵੀ ਤੁਸੀਂ ਹਰ ਗੱਲ ਕਹਿ ਦੋ ਵੀ ਪਹੁੰਚਾ ਦਿਆਂਗੇ। ਤੁਸੀਂ ਆਪਦੇ ਹਲਕੇ ਦੇ ਲੋਕਾਂ ਖਾਤਰ ਲੜੋ, ਕਹੋ ਵੀ ਮੈਂ ਪਿੰਡਾਂ 'ਚ ਜਾਣਾ, ਲੋਕ ਮੇਰਾ ਵਿਰੋਧ ਕਰਦੇ ਆ, ਕੱਲ੍ਹ ਨੂੰ ਫੇਰ ਆਉਣਾ, ਉਹਨਾਂ ਦੀਆਂ ਟਰਾਲੀਆਂ ਦੀ ਭਰਪਾਈ ਕਰੋ। ਤੁਸੀਂ ਸੁਣ ਲਓ ਸਰ, ਨਹੀਂ ਸੁਣ ਤਾਂ ਲਓ ਨਾ।
ਤੁਸੀਂ ਕੋਈ ਜਨਤਕ ਕਰੋ ਨਾ,
ਤੁਸੀਂ ਪ੍ਰੈਸ ਕਾਨਫਰੰਸ ਕਰੋ ਵੀ ਜਿਹੜੀਆਂ ਟਰਾਲੀ ਚੋਰੀ ਹੋਈਆਂ, ਜਿੰਨੀ ਪੁਲਿਸ ਨੇ ਕਰੀਆਂ, ਜਿੰਨੇ ਭਾਂਡੇ ਕਰਿਆ, ਸਾਡੀ ਸਰਕਾਰ ਦੀ ਨਲਾਇਕੀ ਆ, ਉਹ ਹੋਈ, ਅਸੀਂ ਭਰਪਾਈ ਕਰਾਂਗੇ, ਕਹੋ ਤੁਸੀਂ।
ਕੋਈ ਨਹੀਂ ਕਰਾਂਗੇ।
ਜਦੋਂ ਤੁਸੀਂ ਸੱਤਾ 'ਚ ਨਹੀਂ ਸੀ, ਉਦੋਂ ਤੁਸੀਂ ਸਾਰਿਆਂ ਤੇ ਕਮੈਂਟ ਕਰਦੇ ਰਹੇ ਹੋ, ਅਕਾਲੀਆਂ ਦੇ ਵੀ, ਕਾਂਗਰਸੀਆਂ ਦੇ, ਸਾਡੇ ਧਰਨੇ ਚੱਕ ਕੇ ਤੁਸੀਂ ਹਰ ਵੇਲੇ ਕਹਿ ਦਿੰਦੇ ਹੋ ਵੀ ਇਹ ਤਾਂ ਵਿਹਲੇ ਆ।
ਹੁਣ ਤੁਸੀਂ ਉਹਦੇ
ਇੱਕ ਮਿੰਟ, ਤੁਸੀਂ ਵੀ ਪੂਲੇ ਕਹਿੰਦੇ ਵੀ ਵਿਹਲੇ ਆ।
ਕਿਹਾ ਵੀ ਵਿਹਲੇ ਆ। ਜਦੋਂ ਬੈਸਟ ਪ੍ਰਾਈਸ ਤੇ ਆਪਣਾ ਤੁਸੀਂ ਸਾਡੇ ਮਗਰ ਬਹਿ ਕੇ ਰੋਟੀ ਖਾਂਦੇ ਰਹੇ ਧਰਨੇ ਤੇ, ਉਦੋਂ ਤੁਸੀਂ ਵਿਹਲੇ ਸੀਗੇ ਜੀ?
ਮੈਂ ਤਾਂ ਹੁਣ ਵੀ ਵਿਹਲਾ।
ਨਹੀਂ ਨਹੀਂ, ਤੁਹਾਡੀ ਸਰਕਾਰ ਧਰਨਿਆਂ 'ਚ ਹੀ ਬਣੀ ਆ ਨਾ, ਤੁਹਾਡੀ ਧਰਨਿਆਂ 'ਚ ਹੀ ਬਣੀ ਆ ਨਾ।
ਇੱਕ ਮਿੰਟ,
ਇੱਕ ਮਿੰਟ ਐਮਐਲਏ ਸਾਹਿਬ, ਇਹ ਤੁਹਾਡੇ ਸਾਰੇ ਐਮਐਲਏ ਮੰਤਰੀ ਇਹ ਵਿਹਲੜ ਸ਼ਬਦ ਕਿੱਥੋਂ ਸਿੱਖ ਗਏ, ਸਾਨੂੰ ਇਹ ਵੀ ਦੱਸ ਦਿਓ। ਇਹ ਸ਼ਬਦ ਹਰੇਕ ਤੁਹਾਡਾ ਐਮਐਲਏ ਮੰਤਰੀ ਇਹ ਸਾਰੇ ਕਹਿਣ ਲੱਗੇ।
ਨਹੀਂ, ਤੁਸੀਂ ਐਂ ਕਰੋ, ਮੈਂ ਤੁਹਾਨੂੰ ਇੱਕ ਸੁਝਾਅ ਦਿੰਦਾ, ਸੁਖਬੀਰ ਨਾਲ ਰਾਏ ਕਰਕੇ ਆਇਓ। ਉਹਨੇ ਕਿਹਾ ਸੀ ਵੀ ਇਹ ਉਹ ਬੰਦੇ ਆ ਜਿਨ੍ਹਾਂ ਨੂੰ ਘਰੇ ਨਹੀਂ ਪੁੱਛਦਾ, ਤੇ ਅੱਜ ਸੁਖਬੀਰ ਨੂੰ ਨਹੀਂ ਪੁੱਛਦਾ। ਇਹ ਨਾ ਹੋਵੇ ਵੀ ਤੁਹਾਡੇ ਨਾਲ ਵੀ ਇਹੀ ਹੋਵੇ। ਅਸੀਂ ਤਾਂ ਵਿਹਲੇ ਹੈਗੇ ਹੈਗੇ, ਸਾਡੇ ਲੋਕਾਂ ਬਾਰੇ ਜਾਣਦੇ ਆ। ਨਹੀਂ, ਐ ਨਹੀਂ ਜੀ, ਸਾਡਾ ਕਹਿ ਕੇ ਨਹੀਂ ਸਰਦਾ ਹੁੰਦਾ।
ਠੀਕ ਹੈ।
ਸੀਐਮ ਆਪ ਕਹਿੰਦਾ ਰਿਹਾ ਨਾ ਵੀ ਲੋਕ ਵੱਡੇ ਹੁੰਦੇ ਆ, ਲੋਕ ਜੇ ਫਰਸ਼ ਤੋਂ ਅਰਸ਼ ਤੇ ਲੈ ਜਾਂਦੇ ਆ ਤੇ ਅਰਸ਼ ਤੋਂ ਫਰਸ਼ ਤੇ ਲਾਉਣ ਵੀ ਲੋਕ ਹੀ ਜਾਣਦੇ ਆ ਨਾ।
ਲੋਕ ਸਵਾਲ
ਹੁਣ ਲੋਕਾਂ ਨੂੰ ਯਾਦ ਰੱਖੋ ਨਾ।
ਨਹੀਂ, ਹੁਣ ਤੁਸੀਂ ਜਦੋਂ ਐਮਐਲਏ ਨਹੀਂ ਸੀ ਨਾ, ਤੁਸੀਂ ਐਮਐਲਏ ਨਹੀਂ ਸੀ ਨਾ, ਉਦੋਂ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਬਹਿੰਦੇ ਰਹੇ ਹੋ। ਜਦੋਂ ਐਮਐਲਏ ਬਣ ਗਏ ਫਰਕ ਪੈ ਜਾਂਦਾ ਹੁੰਦਾ, ਕਹਿੰਦੇ ਅੱਖਾਂ ਬੰਦ ਉਹੀ ਹੁੰਦੀਆਂ, ਝੱਕ ਨਹੀਂ ਫਰਕ ਪੈ ਜਾਂਦਾ। ਸਾਨੂੰ ਇਹ ਦੱਸੋ ਵੀ ਬੀਬੀਆਂ ਵਾਲਾ ਕੀ ਕਰੋਗੇ, ਜਿਹੜਾ ਬੀਬੀਆਂ ਦਾ?
ਇਹਨਾਂ ਨੂੰ ਮੈਂ ਤੁਹਾਨੂੰ ਤਾਂ ਪਹਿਲਾਂ ਕਹਿੰਦੇ ਸੀ ਵੀ 1000 ਰੁਪਇਆ ਦੇਵਾਂਗੇ, ਮਾਨ ਸਾਹਿਬ ਕਹਿੰਦੇ ਵੀ ਜਿਹੋ ਜਿਹਾ ਲੇਟ ਆ ਵੀ ਆਪਾਂ 1100 ਰੁਪਇਆ ਦੇਵਾਂਗੇ ਹੁਣ।
ਇੱਕ ਮਿੰਟ ਐਮਐਲਏ ਨੂੰ ਬੋਲਿਓ ਨਾ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। 36,000 ਰੁਪਇਆ ਬਣਦਾ ਸਾਡਾ, 36 ਦਾ ਵਿਆਜ ਲਓ। ਐ ਨਹੀਂ ਹੁੰਦਾ ਤੁਸੀਂ, ਨਾ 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 ਐਮਐਲਏ ਸਾਹਿਬ ਐ ਨਹੀਂ। ਤੁਸੀਂ ਕਿੱਥੇ ਕਿਹਾ ਸੀ, ਤੁਸੀਂ ਕਿੱਥੇ ਕਿਹਾ ਸੀ ਵੀ ਅਸੀਂ ਸਾਡੇ ਕੋਲ ਪੈਸੇ ਨਹੀਂ? ਥੋੜੇ ਇੱਕ ਮਿੰਟ, ਤੁਹਾਡਾ ਸੀਐਮ ਬੰਦ ਤੋਂ ਪਹਿਲਾਂ ਸੁਣ ਤਾਂ ਲੈਣਾ, ਸੁਣ ਤਾਂ ਲੈਣਾ। ਕਹਿੰਦਾ ਤੁਸੀਂ ਸੁਣ ਤਾਂ ਲਓ ਜੀ, ਸੁਣ ਤਾਂ ਲਓ ਨਾ, ਐ ਨਹੀਂ ਹੁੰਦਾ। ਤੁਸੀਂ ਕਿਸੇ ਤੋਂ ਕਹਿ ਕੇ 50 ਰੁਪਏ ਤੇ ਉਹਨੂੰ ਕਹਿੰਦੇ ਯਾਰ ਤੈਨੂੰ 15 ਦਿਨਾਂ ਬਾਅਦ ਤੇ 60 ਦਿਨ, ਇਹ ਨਹੀਂ ਹੁੰਦਾ। ਤੁਸੀਂ ਬੀਬੀਆਂ ਨਾਲ ਕਦੋਂ ਕਿਹਾ ਸੀ ਵੀ ਤੁਹਾਨੂੰ 11 ਦੇਵਾਂਗੇ? ਤੁਸੀਂ 1000 ਦੇ ਹਿਸਾਬ ਨਾਲ ਸਾਡਾ 37 ਬਣਦਾ, 37 ਦੇ ਉੱਤੇ ਵਿਆਜ ਲਓ। ਜਾਂ ਕਹਿੰਦੇ ਨਾ ਤੁਹਾਡਾ ਐਮਐਲਏ ਜਦੋਂ ਮੁੱਖ ਮੰਤਰੀ ਬਣਿਆ ਨਹੀਂ ਸੀ।
ਇਹ ਗੱਲ ਆ ਮਾੜੀ ਸੁਣੀ, ਕਿਸੇ ਬੰਦੇ ਨੂੰ ਕਿਸੇ ਨੇ ਕਹਿਤਾ ਕਿ ਮੈਂ ਯਾਰ ਮੈਨੂੰ 100 ਰੁਪਿਆ ਦੇ ਤੇ ਕਹਿੰਦਾ ਭਾਵੇਂ 150 ਲੈ ਲਾ। ਉਹ ਕਹਿੰਦਾ ਚੰਗਾ 150 ਦੇ ਦਿਓ, ਉਹ ਕਹਿੰਦਾ 200 ਲੈ ਲਾ, ਕਹਿੰਦਾ ਦੇ ਵੀ ਕੁਛ, ਕਹਿੰਦਾ ਨਹੀਂ ਕੱਲਾ ਮੈਂ ਤਾਂ ਡੂਢੇ ਹੀ ਕਰਨੇ ਆ।
ਨਾ ਉਹਨੇ ਐਂ ਕਿਹਾ ਸੀ, ਕਹਿੰਦਾ ਰੇਤਾ ਬਜਰੀ ਚੋਂ, ਸੁਣ ਲਓ ਜੀ, ਮੇਰੇ ਕੋਲ ਰਿਕਾਰਡਿੰਗ ਪਈ ਆ, ਮੈਂ ਹੁਣ ਲੈ ਕੇ ਆਇਆ। ਉਹ ਕਹਿੰਦਾ ਵੀ ਸਾਡਾ 82 ਬਣਦਾ ਤੇ ਇੰਨੇ ਪੈਸੇ। ਜਦੋਂ ਤੁਹਾਡੇ ਕੋਲ ਦੇਖੋ ਚੋਣਾਂ ਤੋਂ ਪਹਿਲਾਂ ਕੀ ਕਿਹਾ, ਰੇਤੇ ਚੋਂ ਬੱਜਰੀ ਚੋਂ ਫਲਾਣੇ ਥਾਂ, ਉਦੋਂ ਤਾਂ ਤੁਸੀਂ ਜੋੜ ਲਾ ਕੇ ਬਹਿ ਗਏ ਸੀਗੇ, ਤੇ ਹੁਣ ਉਹਦਾ ਜੋੜ ਕਿਉਂ ਨਹੀਂ ਪੂਰਾ ਕਰਦੇ? ਹੁਣ ਸਾਨੂੰ ਉਹ ਬੰਦੇ ਦਾ ਮਿਲਾ ਦਿਓ ਜਿਹੜੇ ਕਹਿੰਦੇ ਆਹ ਕੁਛ ਕਰਾਂਗੇ।
ਇੱਕ ਮਿੰਟ, ਅਗਲੀ ਗੱਲ ਐਮਐਲਏ ਸਾਹਿਬ, ਆ ਜਿਹੜਾ ਆਪਾਂ ਸਿੱਖਿਆ ਕ੍ਰਾਂਤੀ ਵਾਲੀ ਮੈਂ ਪੂਰੇ ਜ਼ੋਰਾਂ ਨਾਲ ਚਲਾਈ ਵੀ ਆ। ਸਾਡੇ ਆ ਪ੍ਰਾਇਮਰੀ ਸਕੂਲ 'ਚ ਦੋ ਟੀਚਰ ਕੱਚੇ ਆ ਹਜੇ, ਉਹਨਾਂ ਨੂੰ ਕੋਈ ਮਤਲਬ ਉਹ ਨਹੀਂਗਾ। ਉਹ ਟੀਚਰ ਪੱਕੇ ਹੋ ਕੇ ਫੇਰ ਸਿੱਖਿਆ ਕ੍ਰਾਂਤੀ ਆਊਗੀ।
ਕੱਚੇ ਕਿਵੇਂ?
ਉਹ ਉਹਨਾਂ ਨੂੰ ਸਰਕਾਰੀ ਜਿਹੜੀਆਂ ਸਹੂਲਤਾਂ ਮਿਲਦੀਆਂ ਮਿਲਦੀਆਂ ਨਹੀਂ ਉਹਨਾਂ ਨੂੰ, ਰੈਗੂਲਰ ਵਾਲੀਆਂ ਸਹੂਲਤਾਂ ਮਿਲਦੀਆਂ ਚਾਹੀਦੀਆਂ।
ਨਹੀਂ, ਉਹ
ਇੱਧਰ ਗੱਲ ਕਰਦੇ, ਇੱਧਰ ਲਖਵੀਰ।
ਅੱਡੋ ਅੱਡੀ ਕੈਟੇਗਰੀ ਦੇ ਹਿਸਾਬ ਨਾਲ ਇਹ ਭਰਤੀ ਕੀਤੇ ਗਏ ਆ।
ਕੈਟੇਗਰੀਆਂ ਦੇ ਹਿਸਾਬ ਨਾਲ ਨਹੀਂ, ਜਿਹੜੇ ਹੁਣ ਤੁਸੀਂ ਕਾਗਜ਼ਾਂ 'ਚ ਕਹਿਤਾ ਉਹਨਾਂ ਟੀਚਰਾਂ ਨੂੰ ਵੀ ਅਸੀਂ ਰੈਗੂਲਰ ਕਰਤੇ, ਉਹਨਾਂ ਦੀ ਤਨਖਾਹ 'ਚ ਜ਼ਰੂਰ ਵਾਧਾ ਹੋਗਾ। ਰੈਗੂਲਰ ਵਾਲੀਆਂ ਕੋਈ ਸਹੂਲਤਾਂ ਨਹੀਂ ਮਿਲਦੀਆਂ। ਉਹ ਹੁਣ ਵੀ ਸਾਡੇ ਕੋਲੇ ਪਿੱਟ ਕੇ ਗਏ ਵੀ ਉਹ ਕਹਦੇ ਨੇ।
ਇਹ ਗੱਲ ਹੋਈ ਹੈਗੀ ਵੀ ਤੁਹਾਨੂੰ ਅਸੀਂ 58 ਸਾਲ ਤੱਕ ਤੁਹਾਨੂੰ ਨਹੀਂ ਹਟਾਵਾਂਗੇ।
ਨਹੀਂ, ਹਟਾਉਣ ਦਾ ਨਹੀਂ, ਦੂਜੀਆਂ ਸਹੂਲਤਾਂ ਵੀ ਮਿਲਣ ਉਹਨਾਂ ਨੂੰ, ਜੋ ਰੈਗੂਲਰ ਨੂੰ ਮਿਲਦੀਆਂ, ਤੁਹਾਨੂੰ ਸਾਡੇ ਨਾਲੋਂ ਵੱਧ ਪਤਾ, ਉਹ ਕੋਈ ਨਹੀਂ ਮਿਲਦੀ। ਏਦੂ ਗਾਹਾਂ ਹੁਣ ਇਸ ਆ ਸਮਾਗਮ ਤੇ ਹੀ ਹੈ। ਚਲੋ ਇਹ ਮਸਲਾ ਉਹਨਾਂ ਦਾ, ਅਸੀਂ ਨਹੀਂ ਕਹਿੰਦੇ।
ਮੈਨੂੰ ਤੁਹਾਨੂੰ ਬੇਨਤੀ ਕਰਦਾ, ਆਪਾਂ ਸਾਰੇ ਜਣੇ ਇਸ ਸਮਾਗਮ ਤੇ ਚੱਲੋ ਯਾਰ। ਤੁਹਾਡਾ ਪਿੰਡ ਆ, ਦੇਖੋ ਮਾਣ ਵਾਲੀ ਗੱਲ ਹੁੰਦੀ ਆ, ਆਪਾਂ ਪਿੰਡ ਦੇ ਕੰਮ ਕਰਨੇ, ਇੱਕ ਗੱਲ ਦਾ ਗਲਤ ਹੁੰਦਾ।
ਤੁਹਾਡਾ ਡਰਾਮਾ ਸਮਾਗਮ ਹੋਵੇ ਤਾਂ ਅਸੀਂ ਜਾ
ਵੀ ਨਹੀਂ, ਡਰਾਮਾ ਨਹੀਂ ਯਾਰ,
ਨਹੀਂ, ਤੁਸੀਂ ਮੈਨੂੰ ਐਂ ਦੱਸੋ, ਤੁਸੀਂ ਦੱਸੋ, ਤੁਸੀਂ ਆਪ ਕਹਿੰਦੇ ਰਹੇ ਹੋ ਵੀ
ਅਸੀਂ ਵੀ ਤੇਰੇ ਪਿੰਡ 'ਚ ਗਏ ਸੀ ਬਾਈ, ਤੂੰ ਸਾਨੂੰ ਚਾਹ ਦੀ ਘੁੱਟ ਵੀ ਨਹੀਂ ਪੁੱਛਿਆ ਕਿਸੇ ਨੇ, ਪਾਣੀ ਦਾ ਕੀ।
ਅਸੀਂ ਇੱਕ ਮਿੰਟ, ਇੱਕ ਵਾਰੀ ਮੈਂ ਤੁਹਾਨੂੰ ਦੱਸਦਾ, ਅਸੀਂ ਚਾਹ ਵੀ ਕਰੀ ਸਾਰਾ, ਅਸੀਂ ਚਾਹ ਦੀ ਦੇਗ ਡੋਲੀ, ਕਹਿੰਦੇ ਅਸੀਂ ਪਾਣੀ ਵੀ ਨਹੀਂ ਪੀਣਾ।
ਅਸੀਂ
ਚਲੋ ਤੁਸੀਂ ਛੱਡੋ, ਇਹ ਛੱਡੋ ਜੀ, ਥੋੜਾ ਜਿਹੜਾ ਬੁਨਿਆਦੀ ਗੱਲ ਤੇ ਹੈਗੇ।
ਦੀਆਂ ਅੱਖਾਂ ਪੱਕੀਆਂ ਪਈਆਂ ਤੇ ਉਹ ਚੁਟਕਲਾਂ ਵਾਲਾ ਹੀ ਰਹਿ ਗਿਆ ਤੇ ਉਹਨੇ ਇੱਕ ਵੀ ਨਹੀਂ
ਆਪਾਂ ਬੁਨਿਆਦੀ ਗੱਲ ਤੇ ਹੈਗੇ ਵੀ ਜਿਹੜਾ ਤੁਸੀਂ ਕਹਿੰਦੇ ਹੋ ਵੀ ਸਿੱਖਿਆ ਕ੍ਰਾਂਤੀ ਆ, 40 ਸਾਲ ਦੇ ਵਿੱਚ ਪਹਿਲੀ ਵਾਰ, ਇੱਕ ਮਿੰਟ ਮਾੜੇ ਖੜਦੇ ਵੀਰੇ, ਇੱਕ ਮਿੰਟ।
ਵੀ ਅੱਜ ਆਊਗਾ, ਸਵੇਰੇ ਆਊਗਾ।
ਕਰ ਲੈਂਦੇ, ਇੱਧਰ ਵੀ ਕਰ ਲੈਂਦੇ, ਕੋਈ ਨਹੀਂ ਸਾਰਾ।
ਭਗਵੰਤ ਮਾਨ ਕਹਿੰਦਾ ਸੀ ਵੀ ਰੰਗ ਮਾਰਨ ਨਾਲ ਸਕੂਲਾਂ ਦਾ ਪ੍ਰਬੰਧ ਨਹੀਂ ਵਧੀਆ ਬਣਦਾ। ਹੁਣ ਮੈਨੂੰ ਐਂ ਦੱਸ ਦਿਓ ਵੀ ਤੁਸੀਂ ਇਹੋ ਜਿਹਾ ਅਲਾਦੀਨ ਦਾ ਚਿਰਾਗ ਕਿਹੜਾ ਕਿ ਜਿਹੜੀ ਤੁਸੀਂ ਸਿੱਖਿਆ ਕ੍ਰਾਂਤੀ ਲਿਆਤੀ, ਵਾਸ਼ਰੂਮ ਦਾ ਉਦਘਾਟਨ ਕਰਨਾ ਉਹ ਵੀ ਮੁਰੰਮਤ ਦਾ, ਕਿਤੇ ਟਾਕੀਆਂ ਨੀ ਲੱਗੀਆਂ। ਕ੍ਰਾਂਤੀ ਕਿੱਥੇ ਹੁੰਦੀ ਹੈ? ਬੱਚੇ ਸਕੂਲ ਦੇ ਵਿੱਚ ਵੱਧ ਐਡਮਿਸ਼ਨਾਂ ਕਰਾਓ, ਟੀਚਰ ਭਰਤੀ ਕਰੋ। 3 ਸਾਲਾਂ ਤੋਂ ਤੁਸੀਂ ਸਰ ਟੀਚਰ ਨਹੀਂ ਭਰਤੀ ਕਰਾ ਸਕੇ। ਇੱਕ ਮਿੰਟ ਸਰ, ਇੱਕ ਮਿੰਟ ਸੁਣ ਲਓ। ਪ੍ਰਾਈਵੇਟ ਸਕੂਲਾਂ ਸਾਡੇ ਬੱਚੇ ਮਜਬੂਰੀ ਬੱਸ ਲਾਉਂਦੇ ਆ ਜਦੋਂ ਸਕੂਲ ਦੇ ਵਿੱਚ ਪ੍ਰਬੰਧ ਨਹੀਂ। ਤੁਸੀਂ ਇਹ ਤਾਂ ਇੱਕ ਇੱਕ ਪਿੰਡ ਸਾਬਤ ਕਰ ਦਿਓ ਵੀ ਆਹ ਸਕੂਲ ਦੇ ਵਿੱਚ ਨੰਬਰ 1 ਆ ਸਰਕਾਰੀ ਸਕੂਲ ਸਾਡੀ ਸਰਕਾਰ 'ਚ।
ਟੀਚਰ ਭਰਤੀ ਕੀਤਾ ਹੈ 15,000।
ਪੱਕਾ ਰੈਗੂਲਰ। ਤੇ ਟੈਂਕੀਆਂ ਤੇ ਕੌਣ ਚੜਿਆ ਫਿਰਦਾ?
ਕਾਗਜ਼ਾਂ 'ਚ।
ਤੁਹਾਡੀ ਤਾਂ ਉਹ ਗੱਲ ਹੋ ਗਈ ਨਾ। ਦੇਖੋ, ਤੁਸੀਂ ਉਹੀ ਗੱਲ ਕਰਦੇ ਹੋ ਜਿਹੜੀ ਕਾਲੀਆਂ ਨੇ ਕਾਂਗਰਸੀਆਂ ਨੇ। ਤੁਸੀਂ ਸਭ ਤੋਂ ਵੱਧ ਰੌਲਾ ਕੀ ਪਾਇਆ ਸੀ? ਫੋਟੋ ਕਾਲੀਆਂ ਦੀ ਤੱਕੜੀ ਦੀ ਫਲਾਣੇ ਥਾਂ ਲੱਗੀ। ਭਾਈ ਹੁਣ ਮੈਨੂੰ ਤਾਂ ਐ ਲੱਗਦਾ ਵੀ ਜੇ ਕਿਤੇ ਬਾਈ ਸਨ ਕੁੱਤੀ ਸੂਪੇ ਤੇ ਤੁਸੀਂ ਕੁੱਤੀ ਨੂੰ ਰੋਟੀ ਪਾਉ ਤੇ ਤੁਸੀਂ ਤਾਂ ਕੁੱਤੀ ਦੇ ਕਤੂਰਾਂ ਦੇ ਵੀ ਫੋਟੋਆਂ ਲਵਾ ਲਓ। ਤੁਹਾਡਾ ਹੱਥ ਉਹਨਾਂ ਨਾਲ ਵੀ ਮਾੜਾ ਕਾਲੀਆਂ ਨਾਲੋਂ ਤਾਂ। ਗੱਲ ਕਰਨ ਤੋਂ ਪਹਿਲਾਂ ਦੇਖੇ।
ਇੱਕ ਮਿੰਟ, ਦੂਜਾ ਆਹ ਹੁਣ ਅੱਜ ਦਾ ਸਮਾਗਮ ਹੈ।
ਅੱਜ ਕਾਹਦਾ?
ਸਰਕਾਰ ਨੇ ਕਹਿਤਾ ਵੀ 5000 ਰੁਪਿਆ ਛੋਟੇ ਸਕੂਲ ਨੂੰ ਦੇ ਦਾਂਗੇ, 10,000 ਵੱਡੇ ਸਕੂਲ ਨੂੰ ਦੇ ਦਾਂਗੇ ਸਮਾਗਮ ਦਾ ਖਰਚਾ। ਦਿੱਤਾ ਇਹ ਵੀ ਨਹੀਂ ਹਲੇ ਤੱਕ। ਪਹਿਲੀ ਗੱਲ ਤਾਂ ਇਹਨਾਂ ਦਾ ਪੂਰਾ ਨਹੀਂ ਹੁੰਦਾ ਇਹ। ਹੁਣ ਟੀਚਰਾਂ ਦਾ ਸਾਡੇ ਕੋਲ ਤਾਂ ਇਹ ਆ ਵੀ ਉਹਨਾਂ ਨੇ ਜੇਬਾਂ 'ਚੋਂ ਪੈਸੇ ਖਰਚ ਪਾਏ ਆ। ਜੇ ਤੁਹਾਡੇ ਨਾਲ ਗੱਲ ਕਰੀ, ਤੁਸੀਂ ਕੇਰਾਂ ਕੋਰੋਂ ਕਰ ਦਿਓ, ਮੁੜ ਕੇ ਦੇ ਦਿਆਂਗੇ। ਘੱਟੋ ਘੱਟ ਇਹਨਾਂ ਤੇ ਵਿਚਾਰਿਆਂ ਤੇ ਬੋਝ ਤਾਂ ਨਾ ਪਾਓ ਤੁਸੀਂ।
ਅੱਡੋ ਅੱਡੀ ਬੰਦੇ ਦੀ ਉਹ ਹੁੰਦੀ ਹੈ ਜਿਹੜੀ ਮੈਂ ਤੁਹਾਨੂੰ ਗੱਲ ਕਹੂੰਗਾ, ਜੇ ਮੈਂ ਕਹਿ ਨਾ ਵੀ ਮੈਂ ਤੁਹਾਨੂੰ ਦੇ ਦੂੰਗਾ, ਠੀਕ ਆ ਨਾ, ਵੀ ਕਿਹਾ ਤੁਸੀਂ ਕਰ ਦਿਓ ਮੈਂ ਦੇ ਦੂੰਗਾ, ਮੈਂ ਤਾਂ ਫਿਰ ਉਹ ਆਪਦੇ ਵਾਅਦੇ ਤੇ ਪੂਰਾ ਉਤਰਦਾ ਹੁੰਦਾ। ਆਪਾਂ ਉਹ ਕਿਸੇ ਦਾ ਮੈਂ ਕਹਿ ਨਹੀਂ ਸਕਦਾ।
ਘੱਟੋ ਘੱਟ ਇਹਨਾਂ ਤੇ ਵਿਚਾਰਿਆਂ ਤੇ ਬੋਝ।
ਚਲੋ ਜੀ, ਸਾਡੀ ਇੱਕ ਬੇਨਤੀ ਹੈ ਵੀ ਜਿਹੜੇ ਲੋਕਾਂ ਦੇ ਨੁਕਸਾਨ ਹੋਇਆ, ਇੱਕ ਤਾਂ ਤੁਸੀਂ ਉਹਦੀ ਆਵਾਜ਼ ਉਠਾਓ। ਜਿਹੜੇ ਪਸ਼ੂਆਂ ਦਾ ਨੁਕਸਾਨ ਹੋਇਆ, ਲੋਕਾਂ ਦੇ ਦੁੱਧ ਵਾਲੇ ਪਸ਼ੂ ਸੀਗੇ ਜਿਹੜੇ ਮਰ ਗਏ, ਜਿਹਦਾ ਚੁੱਲ੍ਹੇ ਉਹ ਤੇ ਚੱਲਦਾ ਜੀ, ਤੁਸੀਂ ਆਪਦੀ ਸਟੇਟਮੈਂਟ ਦਿਓ ਵੀ ਭਾਈ ਸਾਡੀ ਸਰਕਾਰ ਇੰਨੇ ਚਿਰ 'ਚ ਉਹਨਾਂ ਨੂੰ ਮੁਆਵਜ਼ਾ ਦੇਵਾਂਗੇ। ਜੇ ਲੱਖ ਦੀ ਮਰੀ ਹੈ, 25 ਦੇ ਦਿੰਦੇ, ਕੁਛ ਤਾਂ ਮੱਲਮ ਲਾ ਦਿੰਦੇ। ਤੁਹਾਡਾ ਮੁੱਖ ਮੰਤਰੀ ਇਹ ਕਹਿੰਦਾ ਵੀ ਓਨਾ ਚਿਰ ਲੋਕ ਯਕੀਨ ਨਹੀਂ ਕਰਦੇ ਜਿੰਨਾ ਚਿਰ ਖਾਤੇ ਨਹੀਂ ਪੈਸੇ ਹੁੰਦੇ। ਹੁਣ ਤੁਹਾਡੇ ਤੇ ਅਸੀਂ ਯਕੀਨ ਕਿਵੇਂ ਕਰ ਲਈਏ? ਇਹ ਤਾਂ ਤੁਹਾਡੇ ਭਗਵੰਤ ਮਾਨ ਦੀ ਕਿਹਾ ਹੋਇਆ ਨਾ ਵੀ ਲੋਕ ਤਾਂ ਉਦੋਂ ਕਹਿੰਦੇ ਆ ਵੀ ਜਦੋਂ ਸਾਡਾ ਸਾਰਾ, ਫਿਰ ਤੁਸੀਂ ਇਹ ਕਹਿੰਦੇ ਸੀ ਵੀ ਗਰਦੌਰੀ ਬਾਅਦ ਚ ਹੋ ਜੂਗੀ, ਪਹਿਲਾਂ ਉਹਨਾਂ ਦੇ ਖਾਤੇ 'ਚ ਪੈਸੇ ਪਾ ਜਾਓ। ਸਾਨੂੰ ਤਾਂ ਇਹ ਵੀ ਨਹੀਂ ਪਤਾ ਲੱਗਿਆ ਵੀ ਕੀ ਹੋਇਆ। ਫਿਰ ਤੁਸੀਂ ਸਭ ਤੋਂ ਇੱਕ ਵੱਡਾ ਲੋਕਾਂ 'ਚ ਕੀ ਪ੍ਰਚਾਰ ਕਰਿਆ ਵੀ ਝੋਨੇ ਦੀ ਪਰਾਲੀ ਦਾ ਹੱਲ ਸਾਡੀ ਦਿੱਲੀ ਸਰਕਾਰ ਨੇ ਕੱਢਿਆ, ਇੱਕ ਕੈਮੀਕਲ ਆ ਉਹ ਪਾਓ ਤੇ ਅੱਗ ਲਾਉਣ ਦੀ ਲੋੜ ਨਹੀਂ ਪੈਂਦੀ। ਐਮਐਲਏ ਸਾਹਿਬ, ਮੈਨੂੰ ਦੇ ਜੋ ਨਾ ਉਹ ਜਿਹੜਾ ਤੁਸੀਂ ਉਹ ਦਿੱਲੀ 'ਚ ਇਸਤੇਮਾਲ ਕਰਿਆ, ਮੇਰੇ ਕੋਲ 2.5 ਕਿੱਲੇ ਆ, ਮੈਨੂੰ ਉਹ ਤੋਂ ਲਿਆ ਕੇ ਦੇ ਦਵਾਈ ਮੈਂ ਪਾਲਾ।
ਇੱਕ ਮਿੰਟ ਹਾਣੀ, ਜਿਹੜਾ ਅੱਜ ਤੁਸੀਂ ਉਦਘਾਟਨ ਕਰਨ ਆਏ ਹੋ, ਜਿਹੜੀ ਇਹ ਕੰਧ ਆ ਗਈ, ਇਹ ਕੀ ਸਰਕਾਰ ਨੇ ਬਣਾਈ ਹੈ? ਇਹ ਤਾਂ ਪਿੰਡ ਨੇ ਬਣਾਈ ਹੈ ਪੈਸੇ ਇਕੱਠੇ ਕਰਕੇ। ਕੀ ਕੀ ਕਾਹਦਾ ਉਦਘਾਟਨ ਕਰਦੇ ਹੋ ਤੁਸੀਂ?
ਇੱਕ ਮਿੰਟ।
ਚਲੋ ਊਂ ਆਈ ਜਾਂ ਇੱਧਰ ਵੀ।
ਇੱਕ ਮਿੰਟ, ਤੁਸੀਂ ਨਹੀਂ, ਇੱਕ ਮਿੰਟ ਤੁਹਾਨੂੰ
ਕਮਰਾ ਪਾਇਆ ਸਾਡੇ ਬੁੜੇ ਨੇ। ਉਹਦਾ ਘੱਟ ਨੂੰ ਉਹ ਤੋਂ ਕਰਵਾਓ ਆਪਾਂ ਇਹ ਰੀਬਨ ਉਹ ਤੋਂ।
ਤੇ 51,000 ਰੁਪਏ ਇੱਕ ਰੂਮ ਦਾ ਆਇਆ ਇੱਥੇ।
ਅਸੀਂ ਉਹਦਾ
ਉਹਦਾ 3 ਸਾਲ ਹੋ ਗਏ ਜੀ, 3 ਸਾਲ ਹੋ ਗਏ।
ਨਹੀਂ,
ਅਸੀਂ ਸਾਰੀ ਆ ਕੇ ਰਿਪੋਰਟ ਕਰੀਏ ਕਿਤੇ। ਹਾਂਜੀ,
ਵੀ ਆਪਣੀ ਸਰਕਾਰ ਦੇ ਵਿੱਚ ਗੱਲ ਕਰਦਾ ਮੈਂ, ਵੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਿਹੜੇ ਗ੍ਰਾਂਟ ਦਿੱਤੀ ਆ ਉਹਦੀ ਗੱਲ ਕਰਦਾ। 7 ਲੱਖ।
ਚਲੋ ਸਰ, ਇੱਕ ਗੱਲ, ਇੱਕ ਥੋੜੀ ਬਹੁਤ ਵਧੀਆ ਗੱਲ ਆ, ਇਹ ਚ ਮਿਸਤਰੀ ਦੇ ਕਿੰਨੇ ਨਾਂ ਤੇ ਲੇਬਰ ਦੇ ਕਿੰਨੇ ਨੀਂਹ ਪੱਥਰ ਚ?
ਜਿਹੜਾ ਕਹਿੰਦੇ ਹੁੰਦੇ ਸੀ ਸੀਐਮ,
ਜਿਹੜਾ ਤੁਸੀਂ ਸੀਐਮ ਕਹਿੰਦਾ ਹੁੰਦਾ ਸੀ, ਕਰਮ ਕਰਮ ਤਾਂ ਮਿਸਤਰੀ ਦੇ ਆ, ਉਹਨਾਂ ਦੇ ਕਿਹੜੇ ਨੀਂਹ ਪੱਥਰ ਚ ਨਾ? ਦਿੱਲੀ ਵਾਲਿਆਂ ਦੇ ਜਾ ਕੇ ਨੀਂਹ ਪੱਥਰ ਪਾਤੇ ਨਾ ਪਾਤੇ। ਤੁਸੀਂ ਐਂ ਕਰੋ, ਆ ਦੱਸੋ ਸਕੂਲ ਦੇ ਵਿੱਚ ਜਿੰਨੇ ਪੰਜਾਬ ਚ ਆ, ਇੱਕ ਮਿਸਤਰੀ ਦਾ ਇੱਕ ਲੇਬਰ ਦਾ ਪਾਇਆ ਦਿਖਾਓ। ਤੇ ਤੁਸੀਂ ਉਦੋਂ ਪਹਿਲਾਂ ਕਹਿੰਦੇ ਸੀ ਵੀ ਇਹ ਤਾਂ ਨੀਂਹ ਪੱਥਰ ਤਾਂ ਇਹਨਾਂ ਲੋਕਾਂ ਦੇ, ਇਹਨਾਂ ਨੇ ਲੋਕਾਂ ਨੇ ਬਣਾਇਆ, ਲੋਕਾਂ ਨੇ ਗੰਦ ਕੱਢਿਆ, ਮਿਸਤਰੀ ਦਾ ਕੰਮ ਆ ਤੇ ਮਜ਼ਦੂਰ ਨੇ ਚਾਰ ਇੱਕ ਦਾ ਗਾਰਾ ਲਾਇਆ, ਤੇ ਉਹਨਾਂ ਦਾ ਨਾਂ ਕਿੱਧਰ ਗਿਆ ਹੁਣ? ਉਹ ਤਾਂ ਦੱਸ ਦਿਓ ਸਾਨੂੰ। ਇਹ ਤਾਂ ਤੁਹਾਡੀਆਂ ਕਹੀਆਂ ਗੱਲਾਂ ਨਾ, ਅਸੀਂ ਤਾਂ ਸੋਥੀ ਪੁੱਛਦੇ ਆ, ਸੋਨੇ ਭਗਵੰਤ ਮਾਨ ਨੂੰ ਪੁੱਛ ਲੈਂਦੇ।
ਇੱਕ ਸਰਕਾਰ ਕਹਿੰਦੀ ਸੀ ਅਸੀਂ ਬਰਗਾੜੀ ਵਾਲਾ ਜਿਹੜਾ ਹੋਇਆ ਪਹਿਲਾਂ ਕਰਾਂਗੇ ਜੀ ਮਸਲਾ ਹੱਲ, ਤੇ ਉਹਨਾਂ ਨੇ ਤਾਂ 19 ਤਰੀਕ ਨੂੰ ਉੱਥੇ ਖਨੌਰੀ ਬਾਰਡਰ ਤੇ ਵੀ ਜੀ ਗੁਰੂ ਸਾਹਿਬ ਦੀ ਬੇਅਦਬੀ ਕਰਾਈ ਹੈ, ਫਿਰ ਉਹਦੀ ਮਾਫੀ ਕੌਣ ਮੰਗੂਗਾ ਜੀ? ਸਾਨੂੰ ਉਹਦਾ ਵੀ ਦੁੱਖ ਵੱਡਾ ਹੈ।
ਦੇਖੋ ਜੀ, ਮੈਂ ਤਾਂ ਤੁਹਾਨੂੰ ਇੱਕ ਬੇਨਤੀ ਕਰਦਾ, ਕਿਤੇ ਹਰਸਿਮਰਤ ਵਾਲੀ ਨਾ ਹੋਵੇ, ਉਹਨੇ ਵੀ ਕਿਹਾ ਸੀ ਵੀ ਜਿਹਨੇ ਕਰੀ ਤੇ ਜਿਹਨੇ ਕਰਾਈ, ਜਿਹਨੇ ਸਿਆਸਤ ਕੀਤੀ ਉਹਦਾ ਕੱਖ ਨਾ ਰਹੇ, ਤੇ ਕਿਤੇ ਇਹ ਵੀ ਨਾ ਹੋਵੇ ਵੀ ਤੁਹਾਡਾ ਝਾੜੂ ਵਾਲਿਆਂ ਦਾ ਵੀ ਮੁੜ ਕੇ ਝਾਕੋ ਨਾ, 5 ਸਾਲ ਮੁੜ ਕੇ ਨਹੀਂ ਤੁਹਾਨੂੰ ਲੋਕਾਂ ਨੇ ਵੜਨ ਦੇਣਾ ਪਿੰਡ 'ਚ। ਇਹ ਤੁਸੀਂ ਦੇਖ ਲਓ। ਹਾਂ,
ਝਾੜੂ ਵਾਲਾ ਬਾਈ ਅਸੀਂ ਬਣਾਇਆ ਸਾਡੇ ਨਾ ਸਾਡੇ ਘਰੇ ਆੜਤ ਕੇ ਨਾ ਤੂੰ ਆਇਆ, ਆਖੇ ਤੁਹਾਨੂੰ, ਆਖੇ ਤੁਸੀਂ ਸੌ ਪਾਓ ਵੋਟਾਂ ਤੁਹਾਡੇ ਕੰਮ ਸਵਾਰਾਂਗੇ। ਕੀ ਸਵਾਰ ਤੇ ਭਰਾਵਾ ਸਾਡੇ ਕੰਮ? ਸਾਡੇ ਤਾਂ ਡਾਂਗ ਫਰਾਤੀ ਵਾਰ ਚ ਪਾ ਕੇ ਸਦੇਹੀ ਗੱਡੀ ਤੇ ਨਿਕਲ ਜਾਂਦਾ ਸੀਗਾ, ਸਾਡੀ ਗੱਲ ਨਹੀਂ ਸੁਣੀ ਕਿਸੇ ਨੇ।
ਸਾਨੂੰ ਤਾਂ ਉਹ ਚੰਡੀਗੜ੍ਹ ਨਹੀਂ ਵੜਨ ਦਿੰਦਾ ਤੇ ਆਪ ਉਹ ਸਾਡੇ ਪਿੰਡਾਂ 'ਚ ਕਿਵੇਂ ਆ ਸਕਦਾ?
ਕਣਕਾਂ ਮਰੀਆਂ ਕਰਕੇ ਸਾਨੂੰ ਪੱਤ ਨਹੀਂ ਮਿਲਿਆਗਾ।
ਉਹ ਵੋਟਾਂ ਦਾ ਮਾਰਾ ਪਿੰਡਾਂ 'ਚ ਕਿਵੇਂ ਤੁਹਾਨੂੰ ਘੱਲੂਗਾ ਜਦੋਂ ਉਹ ਸਾਨੂੰ ਨਹੀਂ ਚੰਡੀਗੜ੍ਹ ਵੜਨ ਦਿੰਦਾ?
ਤੁਸੀਂ ਸਾਡੇ ਭਰਾ ਸਾਡੇ ਵੈਰੀ ਬਣ ਗਏ।
9 ਅਪ੍ਰੈਲ ਨੂੰ ਆਏ, ਵਾਅਦਾ ਕਰਕੇ ਗਏ ਵੀ 14 ਅਪ੍ਰੈਲ ਨੂੰ ਪੈਸੇ ਆ ਜਾਣਗੇ। ਸਾਰਾ ਅਪ੍ਰੈਲ ਡੀਕਿਆ ਸੀ, 1 ਮਈ ਨੂੰ ਧਰਨਾ ਲਾਇਆ, ਤੁਹਾਡੇ ਬਾਹਰ ਚ ਵੀ ਬੈਠੇ ਰਹੇ। ਹੈਂ ਜੀ,
ਪੈਸੇ ਤਾਂ ਮਿਲ ਗਏ ਸੀ, ਮੈਂ ਆਪ ਦੇ ਕੇ ਆਇਆ।
ਉਹ ਤਾਂ ਅਸੀਂ ਡਾਂਗੋ ਡਾਂਗੀ ਹੋ ਕੇ ਮਿਲੇ, ਸਾਡੇ ਤੇ ਡਾਂਗ ਫੇਰ ਜਦੋਂ ਤੁਹਾਡੇ ਬਾਹਰ ਚ ਗਏ ਸੀ ਉਦੋਂ ਹੀ ਆ ਜਾਂਦੇ ਫੇਰ।
ਜਿੱਤੋਂ ਜਿੱਤੀ ਹੋ ਕੇ ਲੈਨੇ ਆ। ਦੇਖੋ, ਤੁਸੀਂ ਮੈਨੂੰ ਐਂ ਦੱਸੋ, ਐਮਐਲਏ ਸਾਹਿਬ ਮੈਨੂੰ ਇੱਕ ਮਿੰਟ ਜੀ, ਇੱਕ ਮਿੰਟ ਜੀ, ਗੱਲ ਸੁਣੋ। ਹੁਣ ਤੁਸੀਂ ਆਏ ਆ, ਸੋ ਇੱਕ ਬੀਬੀ ਤੁਸੀਂ ਇੱਥੇ ਆਏ ਹੋ, ਤੁਹਾਨੂੰ ਐ ਮਹਿਸੂਸ ਹੁੰਦਾ ਵੀ ਮੈਨੂੰ ਘੇਰ ਲਿਆ। ਜਦੋਂ ਅਸੀਂ ਚੰਡੀਗੜ੍ਹ ਜਾਂਦੇ ਸਾਨੂੰ ਨਹੀਂ ਮਹਿਸੂਸ ਹੁੰਦਾ?
ਮੈਂ ਤਾਂ ਤੁਹਾਡਾ ਹੀ ਬੰਦਾ।
ਨਹੀਂ ਨਹੀਂ, ਅਸੀਂ ਮੈਨੂੰ ਐ ਦੱਸੋ, ਤੁਸੀਂ ਮੈਨੂੰ ਐ ਦੱਸੋ ਐਮਐਲਏ ਸਾਹਿਬ ਨਹੀਂ, ਤੁਸੀਂ ਹੁਣ ਆਪਦੇ ਹਲਕੇ
ਵੀ ਕਿਉਂ ਘੇਰਦੇ ਹੋ?
ਮੇਰੇ ਹਲਕੇ ਨੂੰ ਤੁਸੀਂ
ਨਹੀਂ ਨਹੀਂ, ਤੁਸੀਂ ਸਰਕਾਰ ਨੂੰ ਕਿਉਂ ਨਹੀਂ ਕਹਿੰਦੇ ਵਿਧਾਨ ਸਭਾ 'ਚ ਵੀ?
ਕਹਿ ਦਿਆਂਗੇ ਫਿਰ, ਮੈਂ ਮਹਾਰਾਜ ਕਹਾਂਗੇ।
ਦੇਖੋ, ਤੁਸੀਂ ਇਹ ਕਹੋ ਵੀ ਲੋਕਾਂ ਦਾ ਜਮਹੂਰੀ ਹੱਕ ਆ।
ਵਿਧਾਨ ਸਭਾ 'ਚ ਕਹਿ
ਐਮਐਲਏ ਸਾਹਿਬ, ਤੁਹਾਨੂੰ 3 ਸਾਲ ਹੋ ਗਏ ਐਮਐਲਏ ਬਣੇ ਨੂੰ, ਤੁਸੀਂ ਪੰਜਾਬ ਵਿਧਾਨ ਸਭਾ 'ਚ ਸਾਡੇ ਹਲਕੇ ਦੇ ਜਾਂ ਪੰਜਾਬ ਦੇ ਕਿੰਨੇ ਵਾਰੀ ਮੁੱਦੇ ਉਠਾਏ ਆ, ਕਿੰਨੇ ਵਾਰੀ ਵਿਧਾਨ ਸਭਾ 'ਚ ਬੋਲੇ ਆ, ਦੱਸੋ ਅਗਰਾ।
ਮੈਂ ਜਿੰਨਾ ਜਦੋਂ ਮੈਨੂੰ ਟਾਈਮ ਮਿਲਿਆ ਮੈਂ ਬੋਲਿਆ ਜਾਂ
ਨਹੀਂ, ਟਾਈਮ ਤਾਂ ਮੰਗਿਆ ਜਾਂਦਾ ਉੱਥੇ, ਫੇਰ ਮਿਲਦਾ ਟਾਈਮ।
ਮੰਗਿਆ, ਉੱਥੇ ਹੈ ਕਿੰਨੇ ਜਣੇ?
ਮੈਂ ਕਹਿੰਦਾ ਵੀ ਮੇਰਾ ਉਹ ਦੇਖੋ ਰਿਕਾਰਡ ਦੇ ਵਿੱਚ ਇਹ ਔਨ ਰਿਕਾਰਡ ਹੁੰਦਾ, ਇਹ ਦੂਜਾ ਕੰਮ ਨਹੀਂ ਹੁੰਦਾ।
ਆਓ ਤੁਸੀਂ ਆਓ ਤਾਂ ਦੱਸ ਸਕਦਾ ਅਸੀਂ ਕਿੰਨੇ ਵਾਰੀ ਬੋਲੇ ਆ ਪੰਜਾਬ ਵਿਧਾਨ ਸਭਾ 'ਚ।
ਦੋ ਵਾਰੀ ਸਾਡਾ ਸੈਸ਼ਨ ਚੱਲਿਆ, ਮੈਂ ਬੋਲਿਆ ਉੱਥੇ।
ਦੋ ਵਾਰੀ 6 ਮਹੀਨਿਆਂ ਤੋਂ ਚੱਲਦਾ ਜੀ।
ਕਿਹੜੇ ਮੁੱਦੇ ਤੇ ਬੋਲੇ? ਕਿਹੜੇ ਮੁੱਦੇ ਤੇ ਬੋਲੇ?
ਕਿਸ ਮੁੱਦੇ ਤੇ ਬੋਲੇ ਐਂ ਦੱਸੋ।
ਮੈਂ ਬੋਲਿਆ ਸੀਗਾ ਇੱਕ ਤਾਂ ਆਹ ਕਿਸਾਨਾਂ ਬਾਰੇ ਬੋਲਿਆ ਸੀਗਾ।
ਕਿਹੜਾ?
ਵੀ ਇਹ ਜਿਵੇਂ ਆਹ ਹੈਗਾ ਵੀ ਕਿਸਾਨ
ਲਾਈਵ ਚੱਲਦਾ, ਸਾਰਾ ਦੇਖਦੇ ਆ।
ਸਾਰੀ ਚੱਲਦੀ ਆ, ਹੁਣ ਤੁਸੀਂ ਦੱਸੋ ਵੀ ਕਿਹੜੇ ਕਿਹੜੇ ਤੇ ਤੁਸੀਂ ਰੱਖੇ ਵਿਧਾਨ ਸਭਾ 'ਚ ਪਤਾ ਹੋਵੇ।
ਆਪਣੇ ਹਲਕੇ ਦੇ ਵਿੱਚ।
ਦੂਜਾ ਸਵਾਲ, ਇੱਕ ਮਿੰਟ।
ਆਪਣੇ ਹਲਕੇ ਦੇ
ਪਿੰਡ ਗਿੱਦੜ 'ਚ ਖੜੇ ਆ, 36 ਮਹੀਨੇ, 37 ਮਹੀਨੇ ਹੋ ਗਏ ਥੋੜੀ ਸਰਕਾਰ ਬਣੀ ਨੂੰ, ਇੱਕ ਨਵਾਂ ਪੈਸਾ ਗ੍ਰਾਂਟ ਦਾ ਨਹੀਂ ਆਇਆ ਪਿੰਡ 'ਚ। ਕੱਢੋ ਕੀ ਗੱਲ ਹੈ, ਪਿੰਡ ਦਾ ਕੰਮ ਵਿੱਚ ਕਰਾਉਣਾ ਆ, ਪੰਚਾਇਤ ਖੜੀ ਵਿੱਚ ਇੱਕ ਨਵਾਂ ਪੈਸਾ ਸਾਬਤ ਕਰ ਦਿਓ। ਤੁਸੀਂ ਤਾਂ ਇਸ ਪਿੰਡ ਦੇ ਵੀ ਐਮਐਲਏ ਹੋ।
ਤੇ ਆ ਵੀ ਤਾਂ ਤੁਹਾਡੇ ਪਿੰਡ 'ਚ ਹੀ ਆਈ ਹੈ।
ਚਲੋ ਨਹੀਂ, ਇਹ ਵੀ ਸਾਰੀ ਤੁਹਾਡੀ ਗੱਲ ਠੀਕ ਆ। ਤੁਸੀਂ ਐਂ ਦੱਸੋ, ਤੁਸੀਂ ਕਹਿ ਰਹੇ ਹੋ ਵੀ ਨਹਿਰੀ ਪਾਣੀ ਅਸੀਂ 70 ਸਾਲਾਂ 'ਚ ਹਰੇਕ ਤੇਲ ਤੇ ਬਚਾਦਾ। ਤੁਸੀਂ ਐਮਐਲਏ ਸਾਹਿਬ ਸੁਣੋ, ਤੁਸੀਂ ਕਹਿੰਦੇ ਵੀ 70 ਸਾਲਾਂ 'ਚ ਨਹਿਰੀ ਪਾਣੀ ਹਰੇਕ ਤੇ ਕਿੰਨੇ ਖਾਲ ਬਣ ਗਏ ਆਪਣੀ ਸਰਕਾਰ 'ਚ ਨਵੇਂ?
ਖਾਲ ਜਦ ਚੱਲ ਰਿਹਾ ਪ੍ਰੋਜੈਕਟ, ਟੈਂਡਰ ਹੋ ਗਏ।
ਨਹੀਂ, ਕਿੰਨੇ ਬਣੇ ਆ?
ਟੈਂਡਰ ਹੋ ਗਏ, ਬਣੀ ਤਾਂ ਜਾਂਦੇ ਆ ਹੁਣ।
ਤੁਹਾਡੀ ਸਰਕਾਰ ਬਣੀ 3 ਸਾਲ ਹੋ ਗਏ, ਅਸੀਂ ਤੁਹਾਡੇ ਪੱਟ ਕੇ ਮਰ ਗਏ, ਸਾਡੇ ਤੱਕ ਤੇ ਗਿਆ ਨਹੀਂ।
ਹੋ ਗਏ, ਬਣ ਜਾਣਗੇ ਤੁਹਾਡੇ ਖਾਲ। ਤੁਸੀਂ ਦੱਸੋ ਕਿਹੜੇ ਬਣਾਉਣੇ ਆ?
ਦੇਖੋ ਐਵੇਂ ਐਮਐਲਏ ਸਾਹਿਬ ਨੇ ਤੁਸੀਂ ਹਰੇਕ ਗੱਲ ਤੇ ਕਹਿ ਦੇਣਾ ਵੀ ਬਣ ਜਾਣਗੇ, ਗੱਲ ਕਰ ਲੂ ਬਣ ਜੂ, ਠੋਸ ਸਵਾਲ ਨਹੀਂ ਤੁਹਾਡੇ ਕੋਲੇ।
ਅੱਜ ਹੁਣ ਆਪਾਂ
ਨਹੀਂ, ਤੁਸੀਂ ਇਹ ਦੱਸੋ ਜੀ, ਪਿੰਡ ਦੀ ਗ੍ਰਾਂਟ ਕਿਉਂ ਨਹੀਂ ਇਹ ਤੱਕ ਕੋਈ ਵੀ ਜਿਹੜੇ ਦੱਸਿਆ ਪ੍ਰਧਾਨ ਜੀ ਨੇ, ਸਾਡੇ ਪਿੰਡ ਦੀ ਫਿਰਨੀ ਲੰਘ ਕੇ ਦੇਖੋ ਤੁਸੀਂ, ਅੱਜ ਦਾ ਗੇੜਾ ਲਾ ਕੇ ਦੇਖੋ ਮਾੜਾ ਜਿਹਾ।
ਇੱਕ
ਹਾਂ, ਕਦੋਂ ਆਊਗੀ ਦੱਸੋ ਸਾਨੂੰ, ਦੱਸੋ ਮਾੜਾ ਜਿਹਾ।
3000 ਰੁਪਿਆ ਦਾਖਲੇ ਦੀ।
ਕਦੋਂ ਲਾਇਆ ਟੈਂਡਰ? ਤਾਂ ਜਦੋਂ ਜਾਂਦੇ ਸਾਡੇ ਪਿੰਡ ਵਾਲੇ ਤੁਹਾਨੂੰ ਮਿਲਣ, ਉਹਦੀ ਕਹਿੰਦੇ।
ਤੁਸੀਂ ਗੱਲ ਤਾਂ ਸੁਣੋ ਨਾ, ਐਮਐਲਏ ਸਾਹਿਬ ਦੀ ਆਪਦੀ ਜਿਹੜੀ ਸੜਕ ਆ ਰਹੀ ਹੈ ਭੁੱਚੋ ਖੁਰਦ ਨੂੰ, ਉਹ ਤਾਂ 3 ਸਾਲਾਂ 'ਚ ਬਣੀ ਨਹੀਂ, ਆਪਣੀ ਕਿੱਥੋਂ ਬਣਾ ਦੇ?
ਉਹਨੂੰ ਵੀਰ ਜੀ ਐਂ ਪੁੱਛਿਆ ਪਿੰਡਾਂ 'ਚ ਆਉਣਾ, ਪਿੰਡਾਂ 'ਚ ਵੋਟਾਂ ਲੈਣੀਆਂ ਤੇ ਤੂੰ ਕੁੜੀਆਂ ਤੇ ਉੱਥੇ ਹੱਤਿਆ ਚਾਰ ਕਰੀ ਜਾਂਦਾ।
ਆਪਦੀ ਜਿਹੜੀ ਹਲਕੇ ਦੇ
ਹਾਂ, ਉਹ ਤਾਂ ਵਿਆਹ ਕਰਾਉਣ ਜਾਂਦਾ।
ਕੁਛ ਕਰੇ ਤੂੰ ਸਾਡਾਂਗਾ, ਤੈਨੂੰ ਵਿਆਹਣਾ ਸੀ ਤਾਂ
ਸਰਕਾਰ ਦੇ। ਜਦੋਂ ਤੁਸੀਂ ਕਹੋ ਪੁਲਿਸ ਵਾਲਿਆਂ ਨੂੰ, ਦੇਖੋ ਲਾਠੀ ਚਾਰਜ ਕਰਨਾ ਵੱਖਰੀ ਗੱਲ।
ਤਾਂ ਪਿੰਡ ਚੱਲ ਵੜਦੇ ਆ ਫਿਰ, ਕੋਈ ਨਹੀਂ ਇਹ ਤੋਂ ਬਾਅਦ।
ਆ ਜਾ ਬੇਟੇ,
ਆ ਇੱਧਰ ਗੱਲ
ਆ ਸੁਣਿਓ ਜੀ ਮਾੜਾ ਜਿਹਾ, ਆ ਕੁੜੀਆਂ ਆ ਗਈਆਂ ਇਹਨਾਂ ਦੀ ਸੁਣੋ।
ਸਰ, ਅਸੀਂ ਮਜ਼ਦੂਰ ਹਾਂ ਜੀ, ਸਾਡੇ ਬਾਰੇ ਵੀ ਕੁਝ ਸੋਚੋ।
ਹਾਂਜੀ, ਦੱਸੋ।
ਹਾਂਜੀ, ਸਾਡਾ ਸਕੂਲ ਇੱਕ ਤਾਂ ਪਲੱਸ 2 ਤੱਕ ਹੋਣਾ ਚਾਹੀਦਾ ਜੀ। ਸਾਡੇ ਬੱਚੇ ਕੁੜੀਆਂ ਮਲੂਕੇ ਜਾਂਦੀਆਂ ਪੜਨ, ਜਦੋਂ ਨੂੰ ਉਹ ਜਾਂਦੀਆਂ ਦੋ ਪੀੜ ਲੰਘ ਜਾਂਦੇ ਆ। ਨਹੀਂ, ਨਥਾਣੇ ਹੈ ਹੀ ਨਹੀਂ। ਸਾਡੇ ਪਿੰਡ ਹੋਣੇ ਚਾਹੀਦੇ ਨਥਾਣੇ ਵੀ, ਬੱਸਾਂ ਤੇ ਹੀ ਜਾਣਾ ਪਊ ਸਾਨੂੰ।
ਮਲੂਕਾ ਦੂਰ।
ਬਾੜ ਤਾਂ ਉਨੀ ਆ ਸਾਰਾ, ਗੱਲ ਤਾਂ ਟਾਈਮ ਦੀ ਕਰਦੇ ਨੇ, ਟਾਈਮ ਕਿਹੋ ਜਿਹਾ ਚੱਲੀ ਜਾਂਦਾ ਵੀ ਪਿੰਡ 'ਚ ਬਣਨਾ ਚਾਹੀਦਾ ਸਾਡਾ। ਬਾਕੀ ਸਾਡਾ ਨਰੇਗਾ ਦਾ ਕੰਮ ਜਮਾ ਠੱਪਾ। ਮੈਂ ਹਾਜ਼ਰੀਆਂ ਲਾਉਂਦੀ ਸੀ, ਇੱਥੋਂ ਦਾ ਸਰਪੰਚ ਕਹਿੰਦਾ ਤੁਸੀਂ ਮੈਨੂੰ ਲਾਇਆ ਸੀ ਫਰਮਾਇਸ਼ ਪਾ ਕੇ, ਸੁੱਤ ਫਰਮਾਇਸ਼ ਲਵਾਈ ਸੀਗੀ ਮੈਨੂੰ। ਇਹ ਸਰਪੰਚ ਕਹਿੰਦਾ ਐਮਐਲਏ ਕੌਣ ਹੁੰਦਾ, ਕਹਿੰਦਾ ਸੋਨੂੰ ਲਵਾਉਣ ਵਾਲਾ। ਤੇ ਹੁਣ ਤੁਸੀਂ ਮੈਨੂੰ ਐਂ ਦੱਸੋ ਵੀ ਸਰਪੰਚ ਵੱਡਾ ਕਿ ਤੁਸੀਂ ਵੱਡੇ ਹੋ?
ਨਹੀਂ ਤਾਂ ਤੁਸੀਂ ਆਪ ਹੀ ਦੇਖ ਲਓ ਕਿਹੜਾ ਵੱਡਾ ਹੁੰਦਾ।
ਹਾਂ, ਫਿਰ ਉਹੀ ਗੱਲ ਕਰਦੀ ਆ। ਨਹੀਂ ਵੀ ਮੈਨੂੰ ਹਾਜ਼ਰੀਆਂ, ਮੈਂ ਤਿੰਨ ਮਸਟਾਲ ਲਵਾਏ ਆ, ਹਾਜ਼ਰੀਆਂ ਲਾਈਆਂ, ਉਸ ਤੋਂ ਬਾਅਦ ਮੈਨੂੰ ਕੰਮ ਨਹੀਂ ਦਿੱਤਾ ਗਿਆ।
ਥੋੜੀ ਕਿਸੇ ਦੀ ਸੋਚ ਕਿਵੇਂ ਹੁੰਦੀ ਹੈ, ਕਿਸੇ ਦੀ ਸਮਝ ਕਿਵੇਂ ਹੁੰਦੀ ਹੈ।
ਕਿਵੇਂ ਤਾਂ ਹੁੰਦੀ ਹੈ ਸਾਰਾ, ਅਸੀਂ ਵੀ ਵੋਟਾਂ ਪਾਈਆਂ, ਸਾਡਾ ਵੀ ਕੋਈ ਹੈਗਾ ਮੰਗਾਂ ਹੈਗੀਆਂ ਸਾਡੀਆਂ ਵੀ ਪੂਰੀਆਂ ਹੋਣੀਆਂ ਚਾਹੀਦੀਆਂ।
ਜ਼ਰੂਰ ਕਰਾਂਗੇ।
ਹਾਂ, ਸਾਡੇ ਹੁਣ ਤੁਹਾਨੂੰ ਹੀ ਹੱਲ ਕਰਨਾ ਪਊਗਾ।
ਭਰਾਵਾ ਤੂੰ ਹੀ ਹੱਲ ਕਰ ਹੁਣ।
ਮੈਂ ਦੋ ਵਾਰੀ
ਤੁਹਾਡੀਆਂ ਸੜਕਾਂ ਸੁੜਕਾਂ ਸਾਰੀਆਂ ਦਾ ਟੈਂਡਰ ਹੋਏ ਵੇ ਆ, ਟਾਈਮ ਬਣ ਜਾਣਗੇ।
ਸਾਡੀ ਸਰ ਮੇਨ ਮੰਗ ਤਾਂ ਸਾਡਾ ਸਕੂਲ ਪਲੱਸ 2 ਤੱਕ ਕਰੋ।
ਠੀਕ ਹੈ ਜੀ।
ਠੀਕ ਹੈ ਨਾ, ਸਾਡੀਆਂ ਕੁੜੀਆਂ ਬਾਹਰ ਜਾਂਦੀਆਂ। ਇੱਕ ਛੋਟੇ ਸਕੂਲ 'ਚ ਟੀਚਰ ਆਇਆਗਾ, ਟੀਚਰ ਆਇਆ ਪੰਜਵੀਂ ਨੂੰ ਲਾਤਾ ਉਹ ਸਿੱਧਾ, ਉਹ ਕਹਿੰਦਾ ਮੈਨੂੰ ਪੰਜਵੀਂ ਪੜਾਉਣੀ ਨਹੀਂ ਆਉਂਦੀ, ਸਾਡੀ ਬੋਰਡ ਦੀ ਕਲਾਸ ਆ ਬੱਚਿਆਂ ਦੀ। ਉਹ ਐ ਮੇਰੇ ਹਾਂ, ਉਹ ਸਾਡਾ ਜ਼ਰੂਰ ਹੱਲ ਕਰੋ। ਤੇ ਇੱਕ ਸਾਡਾ ਨਰੇਗਾ ਦਾ ਕੰਮ ਲਾਜ਼ਮੀ ਚਲਾਓ, ਕਿਉਂ ਅਸੀਂ ਘਰੇ ਬੈਠੇ ਹਾਂ, ਅਸੀਂ ਖਾਈਏ ਕੀ?
ਚਲੋ ਸਰ, ਇੱਕ ਇਹ ਸੀਗਾ ਵੀ ਤੁਸੀਂ ਮੁਹੱਲਾ ਕਲੀਨਿਕ ਤਾਂ ਬਣਾਤੇ, ਜਿਹੜੇ ਪਿੰਡਾਂ ਦੇ ਵਿੱਚ ਬਣੀਆਂ ਹੋਈਆਂ ਡਿਸਪੈਂਸਰੀਆਂ ਬਣੀਆਂ ਹੋਈਆਂ ਜਾਂ ਛੋਟੇ ਹੈਲਥ ਕੇਂਦਰ ਆ, ਉਹ ਕਿੰਨੇ ਬਣਾਏ ਆਪਣੀ ਸਰਕਾਰ ਨੇ ਨਵੇਂ?
ਉਹ 881 ਪੰਜਾਬ 'ਚ।
ਉਹ ਤਾਂ ਮੁਹੱਲਾ ਕਲੀਨਿਕ ਆ ਸਰ, ਮੈਂ ਪੁੱਛਿਆ ਜਿਹੜੇ ਸਿਹਤ ਕੇਂਦਰ ਹੁੰਦੇ ਆ, ਨਿੱਕੀਆਂ ਡਿਸਪੈਂਸਰੀਆਂ ਹੁੰਦੀਆਂ ਮਿੰਨੀਆਂ, ਉਹ ਕਿੰਨੀਆਂ ਬਣੀਆਂ ਨਵੀਂ ਸਰਕਾਰ 'ਚ?
ਉਹ ਤਾਂ ਬਣਾਈ ਨੇ, ਆਹ ਦੂਜੇ ਬਣੇ ਵੇ ਆ।
ਦੇਖੋ, ਤੁਸੀਂ ਪਤਾ ਕੀ ਕੀਤਾ ਨਾ, ਉਹਨਾਂ ਦੇ ਰੰਗ ਮਾਰ ਕੇ ਚਾਰ ਦਵਾਈ ਦੀਆਂ ਸ਼ੀਸ਼ੀਆਂ ਧਰ ਕੇ ਕਹਿਤਾ ਵੀ ਮੁਹੱਲਾ ਕਲੀਨਿਕ ਆ। ਮੈਨੂੰ ਤਾਂ ਰਾਤ ਨੂੰ ਡਰ ਲੱਗਦਾ ਹੁੰਦਾ ਵੀ ਕਿਤੇ ਸਾਡੇ ਵਾਲਿਆਂ ਨੂੰ ਅਮਰੀਕਾ ਵਾਲੇ ਨਾ ਚੱਕ ਕੇ ਲੈ ਜਾਣ, ਵੀ ਜਿਹੜਾ ਮੁਹੱਲਾ ਕਲੀਨਿਕ ਦਾ ਪੰਜਾਬ ਦਾ ਮਾਡਲ ਆ ਨਾ, ਵੀ ਮੈਨੂੰ ਤਾਂ ਇਹ ਵੀ ਸਾਡੀ ਸਰਕਾਰ ਨੂੰ ਅਮਰੀਕਾ ਨਾ ਲੈ ਜੇ, ਵੀ ਇਹ ਬਹੁਤ ਵਧੀਆ ਤੁਸੀਂ ਇਹ ਜਿਹੜਾ ਕੰਮ ਕਰ ਰਹੇ ਨੇ, ਬੁਨਿਆਦੀ ਪਿੰਡਾਂ ਦੇ ਵਿੱਚ ਡਿਸਪੈਂਸਰੀਆਂ ਨੂੰ ਪੱਕੇ ਮੁਲਾਜ਼ਮ ਭੇਜੋ, ਸਰਕਾਰੀ ਬਠਿੰਡੇ ਦੇ ਹਸਪਤਾਲ ਆ, ਭੁੱਚੋ ਮੰਡੀ ਵਾਲਾ, ਉਹਨਾਂ ਦਾ ਪ੍ਰਬੰਧ ਕਰੋ।
ਠੀਕ ਹੈ ਜੀ।
ਠੀਕ ਹੈ ਨਾ, ਸਾਡੀ ਤਾਂ ਬੇਨਤੀ ਆ, ਤੇ ਨਹੀਂ ਤੁਸੀਂ ਹਿਸਾਬ ਲਾ ਲਓ, ਤੁਹਾਡੀ ਆਪ ਹੀ ਅਮੋਲ ਗਗਨ ਕਹਿੰਦੀ ਹੈ ਨਾ, ਉਹ ਕਹਿੰਦੀ ਤਾਂ ਦੂਜੀ ਸਰਕਾਰ ਨੂੰ ਆ, ਪਰ ਢੋਕਦੀ ਤੁਹਾਡੀ 'ਚ ਆ। ਕਹਿੰਦੀ ਤੁਹਾਡਾ ਜਾਂਦਿਆਂ ਦਾ 1.5 ਸਾਲ ਰਹਿ ਗਿਆ ਤੇ 1.5 ਸਾਲ 'ਚ ਲੋਕਾਂ ਦੇ ਕੰਮ ਕਰ ਲਓ ਤੇ ਨਹੀਂ ਫਿਰ ਭੈੜੀ ਹੋਣੀ ਆ। ਤੇ ਮੈਂ ਤਾਂ ਤੁਹਾਨੂੰ ਸੁਝਾਅ ਦਿੰਦਾ ਵੀ ਅਗਲੀ ਵਾਰ ਨਹੀਂ, ਐਮਐਲਏ ਸਾਹਿਬ ਹਰ ਗੱਲ ਕਹਿ ਕੇ ਆਏ ਤਾਂ ਚਲੋ ਤੁਸੀਂ ਖਹਿੜਾ ਚਲਾ ਲਓਗੇ।
ਹੁਣ ਤੁਹਾਨੂੰ ਐਂ ਕਿ
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਕੋਈ ਗੱਲ ਨਹੀਂ, ਪਰ ਤੁਸੀਂ ਐਂ ਕਹਿ ਦਿਓ, ਤੁਸੀਂ ਸਿੱਧੀ ਗੱਲ ਆ, ਤੁਸੀਂ ਇੱਕ ਵਾਰ ਕਹਿ ਦਿਓ ਵੀ ਭਰਾਵਾ ਮੇਰੇ ਹੱਥ ਖੜੇ ਨਹੀਂ ਹੁੰਦਾ, ਅਸੀਂ ਕਹਿੰਦੇ ਨਹੀਂ ਕੁਛ।
ਨਹੀਂ, ਹੱਥ ਖੜੇ ਕਿਉਂ ਵੀ ਸਾਡੇ ਕੋਲ ਜੇ ਹੈਗੇ ਆ, 5 ਕਰੋੜ ਆਇਆ, ਸਭ ਤੋਂ ਪਹਿਲਾਂ ਤੁਹਾਡੇ ਉੱਪਰ ਲਾਉਂਗਾ ਮੈਂ, ਉਹ ਦੱਸੋ।
ਚਾਹ ਪਿਆ ਕੇ ਤੋਰਾਂਗੇ।
ਮੈਂ ਤੁਹਾਨੂੰ ਦੱਸਦਾ ਵੀ 5 ਕਰੋੜ ਰੁਪਏ ਦੀ ਗ੍ਰਾਂਟ ਸਾਨੂੰ ਮਿਲੀ ਹੈ ਹੁਣ ਸਭ ਤੋਂ ਪਹਿਲਾਂ, ਠੀਕ ਹੈ ਨਾ? ਮੈਂ ਤੁਹਾਨੂੰ ਸਾਨੂੰ ਵੀ ਤੁਹਾਨੂੰ ਉਦੋਂ ਗ੍ਰਾਂਟ ਦੇਵਾਂਗੇ, ਉਹ ਦੱਸੋ।
ਅਸੀਂ ਅਸੀਂ ਕੁਛ ਨਹੀਂ, ਕੋਈ ਗੱਲ ਨਹੀਂ, ਥੋੜਾ ਕੋਈ ਗੱਲ ਨਹੀਂ, ਇਹ ਤਾਂ ਕਰਨਾ, ਪਰ ਅਸੀਂ ਇੱਕ ਇਹ ਤੁਹਾਨੂੰ ਸੁਝਾਅ ਦਿੱਤਾ ਵੀ ਤੁਸੀਂ ਆਪਦੀ ਜਾਨ ਬਚਾਉਣ ਦੀ ਖਾਤਰ ਉਹਨੂੰ ਕਹਦੇ ਵੀ ਭਾਈ ਡੰਡਾ ਜਿਹੜਾ ਮਾਰਦਾ ਨਾ, ਇਹ ਡੰਡਾ ਤੇਰੇ ਨਹੀਂ ਪੈਣਾ, ਸਾਡੇ ਤੇ ਹੀ ਪੈਣਾ।
ਹੁਣ ਮੈਂ ਕੀ ਕਰ ਸਕਦਾ ਯਾਰ ਜਿਹੜਾ ਮੇਰੇ ਇਹ ਤਾਂ ਪਤਾ ਹੀ ਹੈ।
ਹੁਣ ਐਂ ਦੱਸ ਦਿਓ। ਦੇਖੋ
ਤੁਸੀਂ ਦੇਖੋ, ਕੰਮ ਕਰਨ ਵਾਲਾ ਤੁਸੀਂ ਬਠਿੰਡੇ ਦੇ ਐਮਐਲਏ ਹੋਵੋ ਇਕੱਠੇ, ਆਪਣੇ ਮਾਹੌਲ ਬਣਾ ਜੇ, ਠੀਕ ਆ ਡਿਪਟੀ ਸਾਹਿਬ ਖੜੇ ਆ, ਰੋਜ਼ ਫਾਹੇ ਚੜੇ ਰਹੇ ਨੇ, ਉਧਰੋਂ ਉਹ ਹੁੰਦੇ ਆ, ਉੱਧਰੋਂ
ਨਹੀਂ, ਇਹ ਤਾਂ ਪਤਾ ਹੀ ਹੈ ਯਾਰ। ਨਹੀਂ, ਜ਼ਰੂਰ ਕਰਾਂਗੇ। ਠੀਕ ਹੈ। ਨਾਲ ਹੋ ਜਾ ਮੇਰੇ, ਆਪਾਂ ਕਰ ਲਾਂਗੇ, ਠੀਕ ਹੈ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਕਹੋ ਨਾ ਪੰਜੇ ਐਮਐਲਏ ਜਾ ਕੇ।
ਕਰ ਸਕਦਾ ਸਾਰੇ ਜਣੇ ਮੇਰਾ ਸਾਥ ਦਿਓ।
ਤੁਸੀਂ ਪੰਜੇ ਆਪਦੇ ਨਾਲ ਬਣਾ ਕੇ ਗਰੁੱਪ ਜਾਓ ਨਾ, ਸਰਕਾਰ ਨੂੰ ਕਹੋ ਵੀ ਸਾਨੂੰ ਪਿੰਡਾਂ 'ਚ ਘੇਰ ਲੈਂਦੇ ਆ।
ਮੀਟਿੰਗ ਕਰ ਲਾਂਗੇ।
ਠੀਕ ਹੈ ਜੀ ਡਿਪਟੀ ਸਾਹਿਬ, ਧੰਨਵਾਦ।
ਵੋਟਾਂ ਵੇਲੇ ਤਾਂ ਨਾਲ
ਠੀਕ ਆ ਜੀ, ਠੀਕ ਆ।
ਠੀਕ ਹੈ ਜੀ।
ਮੁਰਦਾਬਾਦ, ਮੁਰਦਾਬਾਦ।
ਚੋਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।